ਮੰਮੀ, ਮੈਂ ਨਾ ਆਲੂ ਵਾਲੇ ਪਰੌਂਠੇ ਬਣਾਈ ਜਾਂਦੀ ਸੀ, ਤੁਸੀਂ ਖਾਓਗੇ ਕਿ ਰੋਟੀ ਖਾਓਗੇ ਸਿੰਪਲ?
ਹਾਂ। ਲੈ ਕਿਉਂ ਪਰੌਂਠੇ ਕੀ ਮੇਰੇ ਦੰਦੀ ਵੱਢਦੇ ਆ? ਮੇਰਾ ਤਾਂ ਆਪ ਕਈ ਦਿਨਾਂ ਦਾ ਜੀਜਾ ਕਰੀ ਜਾਂਦਾ ਸੀ ਵੀ ਆਲੂ ਵਾਲੇ ਪਰੌਂਠੇ ਬਣਾ ਲਾ। ਚੱਲ ਵਧੀਆ, ਅੱਜ ਤੂੰ ਬਣਾਉਣੀ ਹੈ ਤਾਂ ਭਾਈ ਮੈਂ ਖਾ ਲੂੰ, ਕੋਈ ਨਹੀਂ।
ਮੇਰੇ ਤਾਂ ਆਪ ਬਾਹਲਾ ਜੀ ਕਰੀ ਜਾਂਦਾ ਸੀ ਮੰਮੀ ਆਲੂ ਵਾਲੇ ਪਰੌਂਠੇ ਖਾਣ ਨੂੰ, ਮੈਂ ਕਿਹਾ ਚੱਲ ਮੈਂ ਬਣਾ ਲਾਂ।
ਲੈ। ਨੀ ਕਾਂਵੜੀਏ, ਤੂੰ ਕੁਛ ਖਾ ਤਾਂ ਨਹੀਂ ਲਿਆ?
ਨਹੀਂ, ਹਜੇ ਤੱਕ ਤਾਂ ਕੁਛ ਨਹੀਂ ਖਾਧਾ, ਮੈਂ ਤਾਂ ਸਵੇਰੇ ਚਾਹ ਵੀ ਨਹੀਂ ਪੀਤੀ ਹੈਗੀ।
ਬਸ ਪੁੱਤ ਮੇਰੀ ਗੱਲ ਸੁਣ, ਵਰਤ ਅੱਜ ਖਰੂਏ ਦਾ।
ਮੰਮੀ, ਵਰਤ ਤਾਂ ਮੈਨੂੰ ਯਾਦ ਸੀਗਾ ਵੀ ਹੈਗਾ, ਪਰ ਤੁਹਾਨੂੰ ਪਤਾ ਵੀ ਆਪਾਂ ਕੋਈ ਤਿਉਹਾਰ ਹੁਣ ਇੱਕ ਸਾਲ ਨਾ ਹੀ ਮਨਾਈਏ ਤਾਂ ਚੰਗਾ।
ਹਾਂ,
ਤੁਹਾਨੂੰ ਪਤਾ।
ਲੈ ਦੱਸ ਕੁੜੇ, ਆਪਦੇ ਘਰ ਦੀ ਤਾਂ ਸੁੱਖ ਮਨਾਈ ਦੀ ਹੁੰਦੀ ਐ। ਹੁਣ ਸੁੱਖੀ ਸਾਂਦੀ ਤੂੰ ਭਾਈ ਵਰਤ ਤਾਂ ਰੱਖੇਂਗੀ ਵੀ।
ਚੱਲ ਦੇਖ ਲਓ ਮੰਮੀ, ਪਰ ਮੈਂ ਤਾਂ ਇਹ ਸੀ ਹਰਪ੍ਰੀਤ ਨੂੰ ਬੁਰਾ ਨਾ ਲੱਗੇ ਵੀ ਆਪਾਂ ਉਹਦੇ ਸਾਹਮਣੇ ਤਿਆਰ ਬਿਆਰ ਹੋ ਕੇ ਅਸੀਂ ਕਾਰ ਵਿਹਾਰ ਕਰਾਂਗੇ ਤੇ ਉਹਨੂੰ ਯਾਦ ਨਾ ਆਊਗੀ।
ਨਾ। ਚੱਲ ਕੋਈ ਨੀ, ਮੇਰੀ ਗੱਲ ਸੁਣ ਲੈ, ਫਿਰ ਬੁਰੇ ਨੂੰ ਕੀ ਹੈ ਭਾਈ। ਮੇਰੀ ਗੱਲ ਸੁਣ, ਹੁਣ ਵਰਤ ਤਾਂ ਰੱਖਣਾ ਹੀ ਹੈਗਾ ਹੈ, ਹੁਣ ਆਪਾਂ ਥੋੜੀ ਵਿਸਾਗਣੇ ਕਰਨੇ ਹੈਗੇ।
ਚਲ ਫਿਰ ਮੈਨੂੰ ਤਾਂ ਬਸ ਉਹਦੇ ਕਰਕੇ ਦੁੱਖ ਲੱਗੀ ਜਾਂਦਾ ਮੰਮੀ।
ਲੈ ਮੇਰੀ ਗੱਲ ਸੁਣ ਪੁੱਤ, ਕੋਈ ਨਹੀਂ, ਇਹ ਤਾਂ ਹੁਣ ਰੱਬ ਦੇ ਰੰਗ ਨੇ, ਠੀਕ ਹੈ। ਹੁਣ ਜਾਣ ਵਾਲਾ ਤਾਂ ਵਗ ਗਿਆ, ਹੁਣ ਆਪਾਂ ਥੋੜੀ ਕੁਛ ਛੱਡ ਦਿਆਂਗੇ। ਹੁਣ ਤੂੰ ਤਾਂ ਆਪਦੇ ਘਰ ਦੀ ਸੁੱਖ ਮਨਾਏਂਗੀ ਕਮਲੀਏ, ਹੈਂ।
ਇਹ ਤਾਂ ਹੈ ਮੰਮੀ, ਚੱਲ ਕੋਈ ਗੱਲ ਨਹੀਂ, ਮੈਂ ਰੱਖ ਲੈਂਦੀ ਆ ਫਿਰ ਵਰਤ, ਮੈਂ ਕਿਹੜਾ ਕੁਛ।
ਹੋਰ ਪਰ ਰੱਖ ਲੈ ਮੇਰਾ ਪੁੱਤ ਬਣ ਕੇ, ਆਏ ਨਾ ਕਰੀ। ਕੋਈ ਨਹੀਂ, ਮੇਰੀ ਗੱਲ ਸੁਣ, ਚੱਲ ਤੈਨੂੰ ਲਾਉਣ ਪਾਉਣ ਦਈ ਹੈ ਭਾਈ, ਬਾਹਲਾ ਨਾ ਲਾਈ ਭਾਈ, ਫਿਰ ਘੱਟ ਲਾ ਲਈ, ਹੋਰ ਕੀ ਹੈ।
ਹਾਂ ਮੰਮੀ, ਐਂ ਕਰ ਲਾਂਗੇ ਫਿਰ, ਸਹੀ ਗੱਲ ਆ।
ਹੈਂ? ਹਾਂ ਚਲ ਐਂ ਕਰ ਲਿਓ।
ਚੱਲ ਰੱਖ ਲੈਂਦੀ ਹਾਂ, ਸਹੀ ਵੀ ਗੱਲ ਆ। ਹੁਣ ਇਹਨਾਂ ਦੀ ਉਮਰ ਲੰਬੀ ਹੋਊਗੀ ਫੇਰ ਹੀ ਆ ਨਾ, ਇਹਨਾਂ ਦੀ ਉਮ- ਲੰਬੀ ਉਮਰ ਵਾਸਤੇ ਵਰਤ ਰੱਖ ਹੀ ਸਕਦੇ ਆ।
ਨਾਲੇ ਪੁੱਤ ਮੇਰੀ ਗੱਲ ਸੁਣ, ਇਹ ਤਾਂ ਤੁਰ ਤੋਂ ਜਿਹੜੇ ਰੀਤੀ ਰਿਵਾਜ ਚੱਲੇ ਆਏ ਨੇ ਭਾਈ, ਉਹ ਆਪਾਂ ਨੂੰ ਉਵੇਂ ਪਗਾਉਣੇ ਪੈਂਦੇ ਆ, ਠੀਕ ਹੈ। ਨਾਲੇ ਤੀਵੀਂ ਨੂੰ ਆਪਦੇ ਸੁਹਾਗ ਦਾ ਵਰਤ ਤਾਂ ਰੱਖਣਾ ਹੀ ਚਾਹੀਦਾ ਹੈ, ਸਾਲ 'ਚ ਇੱਕ ਵਾਰੀ ਤਾਂ ਆਉਂਦਾ ਹੈਗਾ।
ਹਾਂਜੀ ਮੰਮੀ।
ਹੈਂ, ਸੁੱਖੀ ਸਾਂਦੇ ਉਹ ਆਪਾਂ ਭਾਈ ਕਿਉਂ ਉਹ ਕਰੀਏ ਆਪਾਂ, ਤੂੰ ਰੱਖ ਮੇਰਾ ਪੁੱਤ, ਐਂ ਨਹੀਂ ਕਰਦੇ ਹੁੰਦੇ।
ਚੱਲ ਕੋਈ ਨਾ, ਫਿਰ ਮੈਂ ਰੱਖ ਲੈਂਦੀ ਆ, ਅੱਜ ਨਹੀਂ ਤਾਂ ਅਗਲੇ ਸਾਲ ਵੀ ਤਾਂ ਤਿਉਹਾਰ ਮਨਾਉਣੇ ਪੈਣਗੇ।
ਹਾਂ, ਉਹੀ ਤਾਂ ਹੈ ਪੁੱਤ, ਨਾਲੇ ਵਿੱਚ ਦੀ ਛੱਡੀ ਦਾ ਨਹੀਂ ਹੁੰਦਾ, ਮਾੜਾ ਹੁੰਦਾ ਹੈਗਾ, ਕਾਹਦੇ ਵਾਸਤੇ।
ਨਾਲੇ ਕੀ ਪਤਾ ਵੀ ਹਰਪ੍ਰੀਤ ਅਮ, ਘਰੇ ਇੰਨੇ ਇਹੋ ਜਿਹਾ ਮਾਹੌਲ ਦੇਖ ਕੇ ਉਹਦਾ ਮਨ ਹੀ ਲੱਗ ਜੇ, ਉਹ ਵਿਚਾਰੀ ਸਾਰਾ ਦਿਨ ਉਦਾਸ ਹੀ ਬੈਠੀ ਰਹਿੰਦੀ ਹੈ।
ਉਹੀ ਤਾਂ ਫਿਰ ਪੁੱਤ, ਹੁਣ ਉਦਾਸੀ ਦਾ ਆਪਾਂ ਕੀ ਕਰ ਸਕਦੇ ਹਾਂ, ਇਹ ਤਾਂ ਹੁਣ ਜਿਹੜੀ ਪ੍ਰਮਾਤਮਾ ਨੇ ਕਰਤੀ ਹੈ।
ਚਲੋ
ਚੱਲ ਕੋਈ ਨਾ ਮੇਰਾ ਪੁੱਤ, ਐਂ ਕਰ ਆਲੂਆਂ ਵਾਲੇ ਪਰੌਂਠੇ ਬਣਾ, ਮੈਨੂੰ ਤਾਂ ਭੁੱਖ ਲੱਗੀ ਪਈ ਆ ਭਾਈ। ਮੇਰੇ ਤਾਂ ਹੋਰ ਆ ਤੇਥੋਂ ਤੇਰੇ ਮੂੰਹੋਂ ਸੁਣ ਕੇ ਮੇਰੇ ਤਾਂ ਐਂ ਲੱਗਦਾ ਵੀ ਛੇਤੀ ਆਲੂਆਂ ਦਾ ਪਰੌਂਠਾ ਮੇਰੇ ਮੂਹਰੇ ਆ ਜੇ।
ਚੱਲ ਤੁਹਾਡਾ ਤਾਂ ਵਰਤ ਨਹੀਂ ਹੈਗਾ। ਬਸ ਬਣਾਉਣੀ ਮੰਮੀ, ਕੋਈ ਗੱਲ ਨਹੀਂ।
ਹਾਂ, ਦਹੀਂ ਨਾ ਦੇਈ ਮੈਨੂੰ ਤਾਂ, ਮਲਾਈ ਨਾਲ ਦੇਈ।
ਠੀਕ ਹੈ ਮੰਮੀ, ਬਣਾਉਣੀ ਆ ਮੈਂ।
ਹਾਂ। ਕਾਮਲੀ ਅਕੇ ਮੈਂ ਵਰਤ ਨਹੀਂ ਰੱਖਦੀ, ਲੈ ਦੱਸ ਵੀ ਹੁਣ ਹਰਪ੍ਰੀਤ ਦੇ ਮੂੰਹ ਕੰਨੀ ਥੋੜੀ ਦੇਖੀ ਜਾਏਗੀ ਤੂੰ। ਕਮਲੀਏ, ਤੂੰ ਤਾਂ ਆਪਦੇ ਘਰ ਦੀ ਸੁੱਖ ਮਨਾ।
ਠੀਕ ਲੱਗ ਰਹੀ ਹੈ ਵੈਸੇ ਤਾਂ।
ਭਾਬੀ ਬਹੁਤ ਸੋਹਣੀ ਲੱਗ ਰਹੀ ਆ ਤੂੰ।
ਸੱਚੀ?
ਹਾਂ।
ਵੈਸੇ ਨਨਾਣਾ ਨੂੰ ਤਾਂ ਭਾਬੀਆਂ ਸੋਹਣੀਆਂ ਹੀ ਲੱਗਦੀਆਂ ਹੁੰਦੀਆਂ।
ਨਜ਼ਰ ਨਾ ਲੱਗ ਜੀ, ਮੈਂ ਟਿੱਕਾ ਚੱਕ ਕੇ ਲਿਆਵਾਂ?
ਰਹਿਣ ਦੇ, ਨਹੀਂ ਨਜ਼ਰ ਲੱਗਦੀ ਮੈਨੂੰ। ਆਹ ਤੇਰਾ ਵੀਰਾ ਤਾਂ ਹੈਗਾ ਨਾਲ, ਮੈਨੂੰ ਨਜ਼ਰ ਕਿਵੇਂ ਲੱਗੂਗੀ?
ਨਜ਼ਰ ਵੱਟੂ ਕਹਿਣੇ ਤੁਸੀਂ ਮੇਰੇ ਵੀਰ ਨੂੰ?
ਤੇ ਹੋਰ।
ਐ ਨਹੀਂ ਕਹਿਣਾ ਚਾਹੀਦਾ ਮੇਰੇ ਭਰਾ ਨੂੰ। ਹਾਂ, ਪਾਪ ਲੱਗਦਾ ਆਪਦੇ ਘਰ ਵਾਲੇ ਨੂੰ ਗਲਤ ਬੋਲਦੇ ਆਂ ਜੀ।
ਨਹੀਂ ਨਹੀਂ, ਗਲਤ ਨਹੀਂ ਬੋਲਦੀ।
ਹਾਂ।
ਮੈਂ ਤਾਂ ਉਹ ਕਹਿਨੀ ਆ ਵੀ ਨਾਲ ਹੈਗੇ ਉਹ, ਮੈਨੂੰ ਕਿਸ ਦੀ ਨਜ਼ਰ ਕਿਵੇਂ ਲੱਗਣੀ ਆ।
ਹਾਂ ਭਾਬੀ, ਤੇਰਾ ਸੈੱਟ ਵੀ ਬਹੁਤ ਸੋਹਣਾ।
ਸੁਣ, ਅਰੇ ਤੇਰੇ ਵੀਰੇ ਨੇ ਕਰਾ ਕੇ ਦਿੱਤਾ ਸੀਗਾ ਮੈਨੂੰ।
ਹਾਂ। ਕਿੰਨੇ ਸੋਹਣੇ ਆ।
ਤੈਨੂੰ ਵੀ ਇਹੋ ਜਿਹਾ ਕਰਾ ਕੇ ਦੇਵਾਂਗੇ, ਚੰਗਾ?
ਮੇਰੇ ਵਿਆਹ ਨੂੰ?
ਹਾਂ, ਕਿ ਇਦੋਂ ਸੋਹਣਾ ਕਰਾਏਂਗੀ?
ਮੈਨੂੰ ਸੋਨਾ ਪਾਉਣ ਦਾ ਸ਼ੌਂਕ ਨਹੀਂ ਹੈਗਾ। ਅੱਜ ਕੱਲ ਤੈਨੂੰ ਪਤਾ ਤਾਂ ਹੈ, ਪਾਉਂਦਾ ਬਾਅਦ ਚੋਂ ਅਗਲਾ, ਪਹਿਲਾਂ ਲੁੱਟ ਕੇ ਲੈ ਜਾਂਦੇ ਆ।
ਹਟ ਕਮਲੀ, ਉਹੀ ਲੱਗਦਾ ਜਿਹੜੀ ਸਿਆਣੇ ਨਾਲ ਟੋਰ ਹੁੰਦੀ ਹੈ ਨਾ, ਉਹ ਆਹ ਨਕਲੀਆਂ ਨਾਲ ਨਹੀਂ ਆਉਂਦੀ।
ਤੂੰ ਇੰਨੀ ਸੱਜ ਧੱਜ ਕੇ ਬੈਠੀ ਕਾ ਤੂੰ ਅੱਜ ਭਾਬੀ? ਪਹਿਲਾਂ ਮੈਨੂੰ ਇਹ ਦੱਸ ਕਿ ਅੱਜ ਕੰਮ ਕਰਨ ਦੀ ਸਲਾਹ ਨਹੀਂ ਤੇਰੀ?
ਉਹ ਨਹੀਂ, ਅੱਜ ਵਰਤ ਨਾ ਤੇਰੇ ਵੀਰੇ ਵਾਸਤੇ ਮੈਂ ਵਰਤ ਰੱਖਿਆ।
ਅੱਛਾ, ਵਰਤ ਨੇ ਅੱਜ। ਤੈਨੂੰ ਪਤਾ ਭਾਬੀ, ਜਦੋਂ ਮੇਰਾ ਨਵਾਂ ਨਵਾਂ ਵਿਆਹ ਹੋਇਆ ਸੀ ਕੁਲਦੀਪ ਨਾਲ, ਤਾਂ ਮੈਂ ਵੀ ਉਹਦੇ ਵਾਸਤੇ ਚਾਵੀਂ ਚਾਵੀਂ ਵਰਤ ਰੱਖਦੀ ਹੁੰਦੀ ਸੀਗੀ, ਪਰ ਕਿੱਥੇ, ਉਹ ਰਾਤ ਨੂੰ ਡੱਕ ਕੇ ਆ ਜਾਂਦਾ ਸੀਗਾ। ਕਿਹੜੇ ਵਰਤ, ਕਿਹਨੇ ਖਿਲਾਉਣਾ ਸੀ ਫਿਰ ਵਰਤ? ਐਂ ਭੁੱਖੀ ਭਾਣੀ ਸੌ ਜਾਂਦੀ ਸੀ।
ਮੈਨੂੰ ਪਤਾ ਬਹੁਤ ਔਖਾ ਹੁੰਦਾ, ਤੂੰ ਬਹੁਤ ਔਖਾ ਝੱਲੀਆਂ ਨੇ, ਪਰ ਹੁਣ ਤੂੰ ਕਿਉਂ ਯਾਦ ਕਰਦੀ ਆਂ ਉਹ ਗੱਲਾਂ?
ਭਾਬੀ, ਕਿਤੇ ਨਾ ਕਿਤੇ ਕਿਸੇ ਨਾ ਕਿਸੇ ਗੱਲ 'ਚੋਂ ਉਹ ਗੱਲਾਂ ਯਾਦ ਆ ਹੀ ਜਾਂਦੀਆਂ ਨੇ। ਭਲਾ ਆਪਦੇ ਮਰੇ ਜਾਂ ਫਿਰ ਜਿਹੜੀਆਂ ਚੀਜ਼ਾਂ ਆਪਣੇ ਨਾਲ ਬੀਤੀਆਂ ਹੋਣ, ਕੋਈ ਭੁੱਲ ਸਕਦਾ? ਸਗੋਂ ਆਪਾਂ ਨਾ ਜਿਹੜੀਆਂ ਚੰਗਿਆਈਆਂ ਹੁੰਦੀਆਂ ਨੇ ਉਹ ਭੁੱਲ ਜਾਂਦੇ ਆ, ਪਰ ਦੁੱਖ ਦਰਦ ਕਦੇ ਨਹੀਂ ਭੁੱਲਦੇ ਹੈਗੇ ਆਪਾਂ।
ਇਹ ਤਾਂ ਗੱਲ ਸਹੀ ਹੈ ਤੇਰੀ ਜਮਾਂ, ਮੇਰੇ ਨਾਲ ਵੀ ਬਹੁਤ ਕੁਛ ਹੋਇਆ, ਭਾਵੇਂ ਕਿਵੇਂ ਵੀ ਅੱਜ ਮੇਰੇ ਨਾਲ ਸਾਰੇ ਸਹੀ ਆ, ਭੁੱਲਦੀਆਂ ਤਾਂ ਮੈਨੂੰ ਵੀ ਨਹੀਂ ਹੈਗੀਆਂ।
ਤਾਂ ਹੀ ਮੈਂ ਤੈਨੂੰ ਕਹਿਣੀ ਆ, ਚੱਲ ਛੱਡ ਇਹ ਗੱਲਾਂ ਨੂੰ, ਤੂੰ ਬਹੁਤ ਸੋਹਣੀ ਲੱਗ ਰਹੀ ਹੈ, ਟਿੱਕਾ ਟੁੱਕਾ ਲਾ ਲੈ ਤੂੰ।
ਰਾਤ ਲੈ ਟਿੱਕਾ।
ਹਮ, ਮੇਰਾ ਵੀ ਜੀ ਕਰਦਾ ਮੈਂ ਵਰਤ ਰੱਖ ਲਾਂ, ਪਰ ਮੈਂ ਰੱਖਾਂ ਕਿਹਦੇ ਲਈ ਹੁਣ?
ਕਿਉਂ ਕਮਲੀਏ, ਰੱਖਿਆ ਕਿਉਂ ਨਾ? ਬਸ ਤੇਰਾ ਸ਼ਗਨ ਪੈ ਜੂਗਾ ਕੁਛ ਟਾਈਮ ਨੂੰ ਹੈ। ਸੁੱਖੀ ਸਾਂਦੀ ਆ ਤੂੰ ਕਹਿੰਦੀ ਮੈਂ ਕਿਹਦੇ ਲਈ ਰੱਖਾਂ? ਤੇਰੇ ਨਾਲੇ ਵਰਤ ਤਾਂ ਰੱਖ ਹੀ ਸਕਦੀ ਆਂ, ਕੁਆਰੀਆਂ ਕੁੜੀਆਂ ਕਿਹੜਾ ਵਰਤ ਰੱਖਦੀਆਂ ਨੇ, ਤੂੰ ਵੀ ਰੱਖ ਲੈ।
ਅੱਛਾ, ਫਿਰ ਮੈਂ ਵਰਤ ਰੱਖ ਲਾਂ?
ਹਾਂ, ਰੱਖ ਲੈ।
ਮੰਮੀ ਤਾਂ ਨਹੀਂ ਕੁਛ ਕਹਿੰਦੀ?
ਮੰਮੀ ਕੁਛ ਨਹੀਂ ਕਹਿੰਦੀ। ਜਦੋਂ ਮੈਂ ਕੁਆਰੀ ਹੁੰਦੀ ਸੀ ਨਾ, ਮੈਂ ਬਹੁਤ ਵਰਤ ਰੱਖਦੀ ਹੁੰਦੀ ਸੀ।
ਤੈਨੂੰ ਪਤਾ ਹੈ, ਮੈਂ ਨਾ ਕੁਵਾਰੀ ਹੁੰਦੀ ਜਦੋਂ ਨਾਨਕੇ ਰਹਿੰਦੀ ਹੁੰਦੀ ਸੀ, ਆਪਦੇ ਜਾਣੇ ਦਾ ਮੈਂ ਮਾਮੀ ਨੂੰ ਦੇਖ ਕੇ ਵਰਤ ਰੱਖ ਲੈਂਦੀ ਸੀ, ਪਰ ਚੋਰੀਆਂ ਮੈਂ ਕੁਛ ਖਾ ਲੈਂਦੀ ਸੀ।
ਹੂੰ ਅੱਜ ਨਾ ਫਿਰ ਐਂ ਕਰੀ, ਅੱਜ ਨਹੀਂ ਚੋਰੀਆਂ ਕੁਛ ਖਾਣਾ।
ਨਾ ਨਾ, ਹੁਣ ਤਾਂ ਮੈਂ ਸਿਆਣੀ ਹੋ ਗਈ।
ਨਹੀਂ, ਵੈਸੇ ਬਹੁਤ ਟਾਈਮ ਹੋ ਗਿਆ ਸਵੇਰ ਦਾ, ਕੁਛ ਤਾਂ ਖਾਧਾ ਹੋਊਗਾ ਤੂੰ।
ਹਾਂ, ਖਾਧਾ।
ਹੂੰ। ਕੀ?
ਕੁਛ ਵੀ ਨਹੀਂ।
ਤੇ ਫੇਰ ਹਾਂ, ਫੇਰ ਰੱਖ ਸਕਦੀ ਆ ਵਰਤ, ਫਿਰ ਤੂੰ ਰੱਖ ਲੈ। ਐਂ ਕਰ, ਤੂੰ ਵੀ ਨਾ ਸੋਹਣੀ ਜਿਹੀ ਤਿਆਰ ਹੋ ਜਾ। ਹੈ ਤੇ ਮੈਂ ਤਿਆਰ ਕਰਾਂ?
ਠੀਕ ਹੈ ਭਾਬੀ। ਆ ਜਾ।
ਹਰਪ੍ਰੀਤ ਭੁੱਲ ਹੀ ਗਏ ਸੀ ਆਪਾਂ ਤਾਂ ਤੇ ਵੀ ਹਰਪ੍ਰੀਤ ਵੀ ਇੱਥੇ ਆ, ਉਹਨੂੰ ਕਿੰਨਾ ਦੁੱਖ ਹੋਇਆ ਹੋਊਗਾ।
ਮੈਂ ਤਾਂ ਦੇਖਿਆ ਹੀ ਨਹੀਂ ਭਾਬੀ। ਭਾਬੀ ਵੀ ਖੜੀ ਹੈ ਗੇਟ 'ਚ, ਉਹਨੂੰ ਜਾ ਕੇ ਮਨਾਈਏ ਆਪਾਂ।
ਹਾਂ।
ਵੇਖ ਲੈ, ਜੇ ਅੱਜ ਕਾਲਾ ਹੁੰਦਾ ਮੈਂ ਵੀ ਉਹਦੇ ਵਾਸਤੇ ਵਰਤ ਰੱਖਦੀ। ਕਾਲਾ ਮੇਰਾ ਕਿੰਨਾ ਕਰਦਾ ਸੀ, ਜਦੋਂ ਮੈਂ ਵਰਤ ਰੱਖਦੀ ਹੁੰਦੀ ਸੀ ਮੇਰਾ ਕਿੰਨਾ ਧਿਆਨ ਰੱਖਦਾ ਸੀਗਾ। ਸਾਰਾ ਦਿਨ ਐਂ ਕਹਿੰਦਾ, ਤੂੰ ਬਹਿ ਜਾ, ਤੂੰ ਕੁਛ ਖਾਧਾ ਨਹੀਂ, ਐਵੇਂ ਚੱਕਰ ਨਾ ਆ ਜਾਏ, ਮੈਂ ਕੰਮ ਕਾਰ ਕਰ ਲੈਣਾ। ਹੱਥ ਦੀ ਰੋਟੀ ਸਬਜ਼ੀ ਵੀ ਉਹੀ ਬਣਾਉਂਦਾ ਸੀਗਾ। ਕਿੰਨਾ ਧਿਆਨ ਰੱਖਦਾ ਸੀ। ਕਿਉਂ ਮੈਨੂੰ ਛੱਡ ਕੇ ਭੱਗ ਗਿਆ? ਮੈਂ ਜਮਾਂ ਇਕੱਲੀ ਰਹਿ ਗਈ। ਮੈਨੂੰ ਤੂੰ ਆਪਦੇ ਨਾਲ ਹੀ ਲੈ ਜਾਂਦਾ, ਤੇਰੇ ਤੋਂ ਬਿਨਾਂ ਮੇਰੇ ਕੌਣ ਹੈ ਇੱਥੇ? ਇਕੱਲੀ ਫਿਰਦੀ ਆ ਭਟਕਦੀ। ਜੇ ਤੂੰ ਮੇਰੇ ਨਾਲ ਹੁੰਦਾ, ਤੇਰੇ ਸਹਾਰੇ ਤਾਂ ਮੈਂ ਤੁਰੀ ਫਿਰਦੀ ਸੀ। ਮੈਂ ਇਕੱਲੀ ਨੇ ਕੀ ਕਰਨਾ ਇੱਥੇ?
ਹਰਪ੍ਰੀਤ, ਹਰਪ੍ਰੀਤ।
ਭਾਬੀ।
ਚੁੱਪ ਕਰ, ਚੁੱਪ ਕਰ, ਤੂੰ ਰੋ ਨਾ, ਸਾਨੂੰ ਮਾਫ ਕਰ ਦੇ। ਮੈਂ ਤਾਂ ਭੁੱਲ ਹੀ ਗਈ ਸੀ ਵੀ ਤੂੰ ਵੀ ਇੱਥੇ ਆ, ਵੀ ਤੈਨੂੰ ਕਿੰਨਾ ਬੁਰਾ ਲੱਗੂਗਾ। ਦਿਮਾਗ ਚੋਂ ਨਿਕਲ ਗਈ ਗੱਲ ਮੇਰੇ ਤਾਂ।
ਲੈ, ਨਹੀਂ ਨਹੀਂ ਮਨਿੰਦਰ, ਕਿਉਂ ਮਾਫੀ ਮੰਗੀ ਜਾਂਦੀ ਆ? ਤੂੰ ਤਾਂ ਸੁੱਖੀ ਸਾਂਦੀ ਆਪਦੇ ਸੁਹਾਗ ਲਈ ਵਰਤ ਰੱਖਣਾ ਹੀ ਆ, ਉਹਦੀ ਲੰਮੀ ਉਮਰ ਲਈ।
ਭਾਬੀ ਮੇਰੀ ਗੱਲ, ਐ ਰੋਂਦੇ ਨਹੀਂ ਹੁੰਦੇ ਹੈਗੇ, ਇਹ ਰੱਬ ਦੀ ਕਰਨ ਧਰਨ ਹੈ। ਦੇਖ, ਉਹਨੂੰ ਰੋ ਕੇ ਤੂੰ ਰਾਹ 'ਚ ਰੋਕ ਰਹੀ ਆ। ਦੇਖ, ਖੁਸ਼ੀ ਖੁਸ਼ੀ ਐ ਕਿਹਾ ਕਰ ਵੀ ਹਾਂ, ਉਹ ਹਮੇਸ਼ਾ ਮੇਰੇ ਨਾਲ ਆ।
ਸਹੀ ਗੱਲ ਆ ਵੀ ਰੱਬ ਦੇ ਚਰਨਾਂ 'ਚ ਲੱਗੇ ਉਹ। ਤੂੰ ਰੋਇਆ ਨਾ ਕਰ, ਕੋਈ ਗੱਲ ਨਹੀਂ। ਕਾਲੇ ਦੀ ਨਿਸ਼ਾਨੀ ਤਾਂ ਤੇਰੇ ਕੋਲ ਹੈਗੀ ਹੈ ਨਾ। ਨਾਲੇ ਮੈਂ ਵਰਤ ਰੱਖਣਾ ਨਹੀਂ ਚਾਹੁੰਦੀ ਸੀ, ਪਰ ਤੈਨੂੰ ਪਤਾ ਮੰਮੀ ਦਾ, ਮੰਮੀ ਕਹਿੰਦੀ ਰੱਖਣਾ ਪਊਗਾ।
ਲੈ, ਕਿਉਂ ਤੂੰ ਵਰਤ ਕਿਉਂ ਨੀ ਰੱਖਣਾ ਚਾਹੁੰਦੀ ਸੀ? ਸਹੀ ਕਿਹਾ ਨਾਲੇ ਮੰਮੀ ਨੇ, ਵਰਤ ਰੱਖ ਤੂੰ।
ਰੱਖਿਆ ਤਾਂ ਹੈ, ਪਰ ਫਿਰ ਵੀ ਦੁੱਖ ਤਾਂ ਹੁੰਦਾ ਹੀ ਆ। ਆਪਦੇ ਘਰੋਂ ਕੋਈ ਆਪਦਾ ਗਿਆ, ਨਾਲੇ ਮੇਰਾ ਤਾਂ ਭਰਾ ਬਣਿਆ ਹੋਇਆ ਸੀਗਾ, ਪਰ ਮੈਂ ਕੀ ਕਰਾਂ, ਮੈਂ ਵੀ ਮਜਬੂਰ ਆ।
ਮਨਿੰਦਰ, ਇਹ ਗੱਲਾਂ ਨਾ ਸੋਚ ਤੂੰ, ਕੋਈ ਗੱਲ ਨਹੀਂ। ਇਹ ਨਹੀਂ ਹੁੰਦਾ ਕਿ ਤੂੰ ਵਰਤ ਨਾ ਰੱਖੇ ਫੇਰ ਹੀ ਦੁੱਖ ਹੁੰਦਾ ਤੈਨੂੰ ਤਾਂ। ਤੇਰੇ ਦਿਲ 'ਚ ਤਾਂ ਫੇਰ ਵੀ ਦੁੱਖ ਹੈਗਾ ਨਾ ਤੈਨੂੰ, ਤੇਰੇ ਭਰਾ ਦੀ ਕਮੀ ਮਹਿਸੂਸ ਤਾਂ ਤੈਨੂੰ ਫੇਰ ਵੀ ਹੁੰਦੀ ਹੈ ਨਾ। ਐਵੇਂ ਨਾ ਸੋਚ ਕਮਲੀਏ ਕੁਛ ਵੀ, ਠੀਕ ਹੈ ਨਾ?
ਫਿਰ ਤੂੰ ਵੀ ਦੁਖੀ ਨਾ ਹੋਇਆ ਕਰ। ਜਦੋਂ ਤੂੰ ਦੁਖੀ ਹੁੰਨੀ ਆ, ਸਾਨੂੰ ਹੋਰ ਵੀ ਦੁੱਖ ਹੁੰਦਾ। ਸਾਨੂੰ ਐਂ ਲੱਗਦਾ ਕਿ ਸਾਡੇ 'ਚ ਕੋਈ ਕਮੀ ਆ, ਵੀ ਅਸੀਂ ਤੈਨੂੰ ਖੁਸ਼ ਨਹੀਂ ਰੱਖ ਸਕਦੇ।
ਤੁਹਾਡੇ 'ਚ ਕੋਈ ਕਮੀ ਨਹੀਂ ਹੈਗੀ, ਬਸ ਮੇਰੀ ਕਿਸਮਤ ਹੀ ਮਾੜੀ ਆ। ਮੇਰੀ ਕਿਸਮਤ 'ਚ ਮੈਨੂੰ ਖੁਸ਼ੀਆਂ ਨਹੀਂ ਲਿਖੀਆਂ ਰੱਬ ਨੇ।
ਕੋਈ ਕਿਸਮਤ ਮਾੜੀ ਨਹੀਂ ਹੈਗੀ, ਤੁਸੀਂ ਇੱਥੇ ਹੋ, ਤੁਹਾਨੂੰ ਹਰ ਇੱਕ ਖੁਸ਼ੀ ਮਿਲੂਗੀ। ਬਸ ਅਸੀਂ ਵੀਰੇ ਦੀ ਘਾਟ ਨਹੀਂ ਨਾ ਪੂਰੀ ਕਰ ਸਕਦੇ, ਉਹੀ ਸਾਡੇ 'ਚ ਗਲਤੀ ਹੈ।
ਉਹੀ ਤਾਂ ਗੱਲ ਹੈ ਜੀਤੀ, ਖੁਸ਼ੀ ਤਾਂ ਮੈਨੂੰ ਹਰ ਮਿਲ ਜੂਗੀ, ਪਰ ਕਾਲੇ ਨੇ ਤਾਂ ਨਹੀਂ ਮੇਰੇ ਕੋਲ ਆਉਣਾ। ਉਹਦੇ ਬਿਨਾਂ ਮੈਨੂੰ ਕਾਹਦੀਆਂ ਖੁਸ਼ੀਆਂ? ਮੈਂ ਕੀ ਕਰਨੀ ਐ ਇਹੋ ਜਿਹੀਆਂ ਖੁਸ਼ੀਆਂ ਜਦੋਂ ਉਹੀ ਨਹੀਂ ਮੇਰੇ ਕੋਲ ਹੈਗਾ।
ਭਾਬੀ, ਜੇ ਤੁਸੀਂ ਐਂ ਰੋਂਦੇ ਰਹੋਗੇ ਨਾ, ਤਾਂ ਤੁਸੀਂ ਇਹ ਸੋਚੋ ਵੀ ਆਉਣ ਵਾਲੇ ਬੱਚੇ ਤੇ ਕੀ ਅਸਰ ਪਊਗਾ।
ਨਾਲੇ ਤੈਨੂੰ ਪਤਾ ਵੀ ਤੇਰੇ ਤਾਂ ਕੰਡੀਸ਼ਨ ਵੀ ਕਿੰਨੀ ਸੀਰੀਅਸ ਆ, ਵੀ ਤੈਨੂੰ ਜਮਾਂ ਟੈਨਸ਼ਨ ਲੈਣੀ ਨਹੀਂ ਹੈਗੀ। ਤੇ ਡਾਕਟਰ ਨੇ ਕਿਹਾ ਨਾ ਜਮਾਂ ਬੈੱਡ ਰੈਸਟ ਆ, ਜਮਾਂ ਟੈਨਸ਼ਨ ਨਹੀਂ ਲੈਣੀ। ਫਿਰ ਤੇਰੇ ਕੋਲ ਆਹੀ ਇੱਕ ਆਖਰੀ ਉਮੀਦ ਆ। ਤੂੰ ਐਂ ਸੋਚ ਵੀ ਜੇ ਇਹਨੂੰ
ਮਨਿੰਦਰ, ਆਏਂ ਨਾ ਕਹਿ, ਕਾਲੇ ਤੋਂ ਬਾਅਦ ਮੇਰੇ ਕੋਲ ਇਹੀ ਆ।
ਹਾਂ ਤੇ ਫਿਰ ਫਿਰ ਤੂੰ ਇੰਨੀ ਟੈਨਸ਼ਨ, ਰੋਣਾ ਧੋਣਾ ਕਿਉਂ ਕਰਦੀ ਆ? ਮੈਂ ਮੰਨਦੀ ਆ ਵੀ ਕਮੀ ਮਹਿਸੂਸ ਹੁੰਦੀ ਆ, ਮੱਲੋ ਮੱਲੀ ਰੋਣਾ ਆਉਂਦਾ, ਪਰ ਫਿਰ ਵੀ ਥੋੜਾ ਦਿਲ ਕਰੜਾ ਕਰ, ਸਿਰਫ ਆਪਦੇ ਜਵਾਕ ਕਰਕੇ। ਮਾਂ ਕੀ ਕੁਛ ਨਹੀਂ ਕਰਦੀ ਆਪਦੇ ਜਵਾਕਾਂ ਵਾਸਤੇ।
ਮਨਿੰਦਰ, ਬਹੁਤ ਕੋਸ਼ਿਸ਼ ਕਰਦੀ ਆ, ਪਰ ਕਿਤੇ ਨਾ ਕਿਤੇ ਮੈਨੂੰ ਯਾਦ ਆ ਜਾਂਦੀ ਆ ਉਹਦੀਆਂ ਗੱਲਾਂ। ਮੈਂ ਕਿਵੇਂ ਭੁੱਲਾਂ ਮਨਿੰਦਰ?
ਭਾਬੀ ਦੇਖ, ਯਾਦ ਤਾਂ ਹਰ ਇੱਕ ਨੂੰ ਆਉਂਦੀ ਹੁੰਦੀ ਹੈ, ਪਰ ਜੇ ਆਪਾਂ ਲੋਕਾਂ ਦੇ ਵਿੱਚ ਰੋਵਾਂਗੇ, ਸ਼ੋਅ ਕਰਾਂਗੇ, ਤਾਂ ਲੋਕ ਕਹਿਣਗੇ ਇਹ ਤਾਂ ਰੋਜ਼ ਦਾ ਹੀ ਕੰਮ ਆ, ਹਨਾ? ਪਰ ਮੈਂ ਤੈਨੂੰ ਇਹ ਕਹਿਣੀ ਆ ਵੀ ਤੂੰ ਐਵੇਂ ਨਾ ਕਰਿਆ ਕਰ, ਅਸੀਂ ਤੇਰੇ ਸਾਰੇ ਨਾਲ ਆ।
ਹੂੰ ਮੈਂ ਵੀ ਤੈਨੂੰ ਐਂ ਕਹਿਣੀ ਆ ਵੀ ਅਸੀਂ ਸਾਰੇ ਤੇਰੇ ਨਾਲ ਆ, ਤੂੰ ਕਿਸੇ ਗੱਲ ਦੀ ਕੋਈ ਫਿਕਰ ਨਾ ਕਰ। ਚੰਗਾ।
ਨਾਲੇ ਮੈਂ ਤੈਨੂੰ ਕੀ ਕਿਹਾ ਸੀਗਾ ਵੀ ਆਹ ਸੂਤੀ ਸਾਤੀ ਚੁੰਨੀ ਨੀ ਲੈ ਕੇ ਰੱਖਣੀ ਹੈਗੀ, ਤੂੰ ਕਿਉਂ ਕਮਲ ਮਾਰਦੀ ਹੁੰਨੀ ਆ ਭਾਬੀ? ਨਾਲੇ ਮੈਂ ਸਮਝਾਇਆ ਸੀਗਾ ਭਾਬੀ ਨੂੰ ਵੀ ਐਵੇਂ ਫਿੱਕੇ ਸੂਟ ਨਹੀਂ ਪਾਉਣੇ ਤੇ ਐਵੇਂ ਦੀਆਂ ਚੁੰਨੀਆਂ ਨਹੀਂ ਲੈਣੀਆਂ।
ਹਾਂ, ਤੂੰ ਕਾਹਤੋਂ ਐ ਬਣ ਕੇ ਰਹਿਨੀ ਆ? ਆਪਦਾ ਕੱਪੜਾ ਜਿਹੜਾ ਤਾਂ ਸੋਹਣਾ ਪਾਇਆ ਕਰ, ਵਧੀਆ ਬਣ ਕੇ ਰਿਹਾ ਕਰ। ਕੁਛ ਨਹੀਂ ਹੁੰਦਾ, ਜੇ ਆਪਾਂ ਦਿਖਾਂ ਕਰਾਂਗੇ ਵਧੀਆ ਤਾਂ ਮਨ ਵੀ ਵਧੀਆ ਹੋਊਗਾ।
ਹਾਂ।
ਕਿਹਨੂੰ ਵਿਖਾਵਾਂ ਵਧੀਆ ਬਣ ਕੇ?
ਸਾਨੂੰ।
ਹੂੰ।
ਅਸੀਂ ਤਾਂ ਤੇਰੇ ਨਾਲ ਆ ਨਾ।
ਤੁਸੀਂ ਤਾਂ ਮੇਰੇ ਨਾਲ ਹੈਗੇ ਹੋ ਬਸ ਜੀਤੀ, ਜਿਵੇਂ ਮੈਂ ਹੈਗੀ ਆ, ਜੋ ਵੀ ਮੈਂ ਪਾਉਂਦੀ ਠੀਕ ਹੈ ਬਸ ਮੇਰੇ ਲਈ।
ਨਹੀਂ, ਆਪਾਂ ਜਿੱਤੇ ਐਂ ਕਰਾਂਗੇ, ਕੱਲ ਨੂੰ ਇਹ ਨਾਲ ਲੈ ਕੇ ਨਾ ਬਾਜ਼ਾਰ 'ਚ ਜਾਵਾਂਗੇ ਤੇ ਸੋਹਣੇ ਸੋਹਣੇ ਸੂਟ ਲੈ ਕੇ ਆਵਾਂਗੇ ਇਹਦੇ ਵਾਸਤੇ।
ਹਾਂ।
ਨਹੀਂ ਨਹੀਂ, ਤੁਸੀਂ ਆਪਦੇ ਵਾਸਤੇ ਲਿਆਓ, ਮੇਰੇ ਕੋਲ ਤਾਂ ਹੈਗੇ ਆ।
ਨਹੀਂ, ਅਸੀਂ ਤੁਹਾਨੂੰ ਵੀ ਨਾਲ ਲੈ ਕੇ ਜਾਵਾਂਗੇ।
ਨਹੀਂ। ਹਾਂ, ਨਾਲ ਜਾਣਾ ਹੀ ਪਊਗਾ, ਦੇਖ ਲਾ।
ਮੈਂ ਕਿੱਧਰ ਨਾਲ ਤੁਰੀ ਫਿਰੂੰਗੀ ਤੁਹਾਡੇ?
ਕਿਉਂ?
ਲੈ ਕੇ
ਨਾਲ ਜਾਣ ਨੂੰ ਕੀ ਹੈ ਤੈਨੂੰ? ਅਸੀਂ ਤਾਂ ਗੁੱਸੇ ਹੋ ਜਾਂਗੇ ਫਿਰ ਤੇਰੇ ਨਾਲ।
ਹਾਂ।
ਨਹੀਂ ਨਹੀਂ, ਗੁੱਸੇ ਨੂੰ ਨਾ, ਚੱਲ ਚੱਲ, ਆਪਾਂ ਚੱਲਾਂਗੇ।
ਹਾਂ।
ਹਾਂ, ਤੇ ਪ੍ਰੋਮਿਸ ਕਰੋ ਵੀ ਅੱਜ ਤੋਂ ਬਾਅਦ ਆਹ ਸੂਤੀ ਚੁੰਨੀ ਤੇ ਐਵੇਂ ਦੇ ਕੱਪੜੇ ਨਹੀਂ ਪਾਉਂਗੇ।
ਹਾਂ।
ਹੂੰ, ਕੋਈ ਗੱਲ ਨਹੀਂ।
ਹਾਂ, ਚਲ ਆ, ਇੱਥੇ ਨਹੀਂ ਬੈਠਣਾ ਫਿਰ, ਆ ਜਾ। ਇਕੱਲੇ ਨੇ ਨਹੀਂ ਬੈਠਣਾ।
ਕੋਈ ਨਾ, ਤੁਸੀਂ ਹੋਵੋ ਤਿਆਰ।
ਅੱਜ
ਜੀਤੀ, ਤੂੰ ਵੀ ਵਰਤ ਰੱਖਣਾ ਨਾ, ਕੋਈ ਗੱਲ ਨਹੀਂ, ਤੂੰ ਤਿਆਰ ਹੋ।
ਕੋਈ ਨਹੀਂ, ਤੁਸੀਂ ਸਾਡੇ ਕੋਲੇ ਬੈਠੋ। ਅੱਜ
ਹਾਂ, ਆ ਜਾ।
ਸਮਝ ਹੀ ਨਹੀਂ ਲੱਗਦੀ, ਕਮਾਲ ਹੋ ਗਈ ਅੱਜ। ਨਾ ਘਰੇ ਕੁਛ ਬਣਾਇਆ, ਨਾ ਲੈਣ ਨਾ ਦੇਣ। ਵੀ ਇਹ ਤੁਸੀਂ ਵਰਤ ਰੱਖਿਆ ਹੋਣਾ, ਐ ਤਾਂ ਨਹੀਂ ਹੈਗਾ ਵੀ ਬੰਦੇ ਨੇ ਖਾਣਾ ਨਹੀਂ ਕੁਛ। ਅੱਜ ਤਾਂ ਕੁਛ ਖਾਣਾ ਸੀ, ਭੁੱਖ ਲੱਗੀ ਪਈ ਹੈ। ਨਵੇਂ ਨਵੇਂ ਰਿਵਾਜ। ਮਨਿੰਦਰ, ਮੀਤੀ, ਕਿੱਧਰ ਗਏ ਸਾਰੇ? ਬੇਬੇ!
ਹਾਂ ਵੀਰੇ।
ਕੀ ਕਰਨ ਲੱਗ ਗਏ ਤੁਸੀਂ?
ਕੁਛ ਨਹੀਂ, ਉਹ ਭਾਬੀ ਤੇ ਕਹਾਣੀ ਸੁਣ ਕੇ ਹਟੀ ਸੀ, ਚਾਹ ਪੀ ਜਾਂਦੀ ਸੀਗੀ।
ਅੱਛਾ ਅੱਛਾ ਅੱਛਾ।
ਹਾਂ।
ਤੂੰ ਬੜੀ ਟੌਰ ਕੱਢੀ ਐ, ਜਾਣਾ ਕਿਤੇ?
ਨਾ, ਮੈਂ ਵੀ ਵਰਤ ਰੱਖਿਆ ਵੀਰੇ।
ਤੂੰ ਵਰਤ ਰੱਖਿਆ?
ਹਾਂ, ਮੈਂ ਵਰਤ ਰੱਖਿਆ। ਮੰਮੀ ਨੂੰ ਭਾਬੀ ਨੇ ਵਰ- ਭਾਬੀ ਨੂੰ ਮੰਮੀ ਨੇ ਵਰਤ ਰਖਾਤਾ ਤੇ ਮੈਨੂੰ ਭਾਬੀ ਨੇ ਰਖਾਤਾ।
ਹੈ ਵਰਤ ਤੂੰ ਰੱਖ ਲਿਆ ਹੈ?
ਹਾਂ, ਮੈਂ ਰੱਖ ਲਿਆ।
ਤੂੰ ਰਹਿ ਲੇਗੀ ਭੁੱਖੀ?
ਲੈ ਵੀਰੇ, ਤੂੰ ਹਰ ਇੱਕ ਟਾਈਮ ਮਜ਼ਾਕ ਹੀ ਕਰਦਾ ਰਿਹਾ ਕਰ। ਦੱਸ, ਮੈਂ ਭੁੱਖੀ ਨਹੀਂ ਰਹਿ ਸਕਦੀ ਹੈਗੀ?
ਨਾ, ਮੈਂ ਤੈਨੂੰ ਐਂ ਕਹਿਣਾ ਵੀ ਕਿਤੇ ਕੋਈ ਮਾੜੀ ਮੋਟੀ ਚੀਜ਼ ਖਾ ਪੀ ਕੇ ਵਰਤ ਨਾ ਤੋੜਦੀ ਹੈ।
ਨਹੀਂ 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 ਨਹੀਂ, ਮੈਂ ਵਰਤ ਨਹੀਂ ਤੋੜਦੀ ਹੈਗੀ ਵੀਰੇ।
ਪੱਕਾ?
ਪਤਾ, ਹਾਂ ਪੱਕਾ।
ਤੇਰੀ ਸਿਹਤ ਦੇਖ ਕੇ ਮੈਨੂੰ ਲੱਗਦਾ ਨਹੀਂ ਵੀ ਤੂੰ ਵਰਤ ਭੁੱਖੀ ਰਹਿ ਸਕਦੀ। ਨਾਲੇ ਮੇਰੀ ਗੱਲ ਸੁਣ ਲਾ ਤੂੰ ਤੂੰ ਤਾਂ ਦਿਨ ਚ ਖਾਂਦੀ ਆ ਤਿੰਨ ਤਿੰਨ ਚਾਰ ਚਾਰ ਵਾਰੀ, ਅੱਜ ਤੂੰ ਸਾਰਾ ਦਿਨ ਕਿਵੇਂ ਕੱਢ ਲੇਂਗੀ, ਦੱਸੀ ਮੈਨੂੰ।
ਹਾਂ। ਹਾਂ, ਮੈਂ ਹੁਣ ਜਦੋਂ ਚਾਹ ਪੀ ਰਹੇ ਨੇ ਭਾਬੀ ਹੁਰੀ, ਠੀਕ ਹੈ, ਤੇ ਹੁਣ ਮੈਂ ਪਹਿਲਾਂ ਚਾਹ ਪੀਉਂਗੀ, ਫਿਰ ਸੇਬ ਕੇਲੇ ਖਾਵਾਂਗੇ ਅਸੀਂ, ਉਸ ਤੋਂ ਬਾਅਦ ਵੀ ਸੇਬ ਕੇਲੇ ਖਾਵਾਂਗੇ ਅਸੀਂ।
ਹਾਂ। ਹੂੰ ਹੂੰ
ਇੱਕ ਇੱਕ ਵਾਰ ਖਾਣਾ ਹੁੰਦਾ ਦਿਨ 'ਚ, ਹੁਣ ਅਸੀਂ ਰੱਜ ਕੇ ਖਾ ਲਾਂਗੇ ਜਿੰਨਾ ਖਾਧਾ ਗਿਆ, ਕਿਲੋ, ਦੋ ਕਿਲੋ, ਤਿੰਨ ਕਿਲੋ, ਜਿੰਨਾ ਖਾਧਾ ਗਿਆ ਅਸੀਂ ਖਾ ਲਾਂਗੇ।
ਹੂੰ ਖਾ ਤਾਂ ਲੈਣਾ ਹੀ ਆ ਫਿਰ ਸਾਰਾ ਕੁਝ, ਫਿਰ ਇਹ ਵਿੱਚ ਵਰਤ ਵਾਲੀ ਕੀ ਗੱਲ ਰਹਿ ਗਈ ਹੈ? ਭੁੱਖੇ ਰਹਿਣ ਵਾਲੀ ਕੀ ਗੱਲ ਰਹਿ ਗਈ?
ਵੀਰੇ ਅ, ਦੇਖੋ, ਜਦੋਂ ਅਸੀਂ ਸਵੇਰੇ ਵਰਤ ਰੱਖਿਆ ਸੀ ਉਦੋਂ ਅਸੀਂ ਚੂਰੀ ਕੁੱਟ ਕੇ ਖਾਧੀ ਸੀ ਗੁੜ ਵਾਲੀ, ਠੀਕ ਹੈ, ਨਾਲ ਚਾਹ ਪੀਤੀ ਸੀ, ਵਰਤ ਰੱਖਿਆ ਗਿਆ।
ਹੂੰ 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 ਹੂੰ
ਤੇ ਉਦੋਂ ਬਾਅਦ ਹੁਣ ਦੁਪਹਿਰੇ ਕਹਾਣੀ ਸੁਣ ਕੇ ਖਾ ਲਿਆ, ਤੇ ਉਦੋਂ ਬਾਅਦ ਜਦੋਂ ਵਰਤ ਖੋਲੇਗਾ ਵੀਰੇ ਤੇ ਹੁਣ ਅ, ਭਾਬੀ ਨੂੰ ਉਦੋਂ ਤੂੰ ਕੀ ਲਿਆ ਕੇ ਦੇਂਗਾ?
ਹੂੰ ਹੂੰ
ਨਾਲ ਮੈਨੂੰ ਲਿਆ ਦੀ।
ਅੱਛਾ,
ਸਪੈਸ਼ਲ ਲਿਆ ਕੇ ਦੇਂਗਾ ਭਾਬੀ ਨੂੰ ਕੁਛ, ਮੈਨੂੰ ਪਤਾ।
ਮੈਂ ਤਾਂ ਕੁਝ ਨਹੀਂ ਲਿਆ ਕੇ ਦਿੰਦਾ, ਦੇਖਦੇ ਆਂ, ਹਜੇ ਤਾਂ ਕੋਈ ਗੱਲ ਨਹੀਂ ਹੋਈ ਮੇਰੀ ਉਹਦੇ ਨਾਲ, ਠੀਕ ਹੈ?
ਭਾਬੀ, ਵੀਰਾ ਕਹਿੰਦਾ ਮੈਂ ਕੁਛ ਵੀ ਨਹੀਂ ਲਿਆ ਕੇ ਦਿੰਦਾ।
ਤੂੰ ਚੁੱਪ ਕਰ, ਪਹਿਲਾਂ ਮੇਰੀ ਗੱਲ ਸੁਣ ਹੈ।
ਹਾਂ
ਮੈਂ ਤਾਂ ਚੱਲ ਠੀਕ ਹੈ, ਮਨਿੰਦਰ ਹੈਗੀ ਤੇਰੀ ਭਾਬੀ ਹੈ, ਉਹ ਮੈਨੂੰ ਦੇਖ ਲਊਗੀ, ਵਰਤ ਟੁੱਟ ਜੂਗਾ।
ਹਾਂ।
ਤੂੰ ਵਰਤ ਕਿਵੇਂ ਤੋੜੇਂਗੀ?
ਲੈ ਵੀਰੇ, ਜ਼ਰੂਰੀ ਥੋੜਾ ਨਾ ਹੁੰਦਾ ਕਿ ਬੰਦਾ ਸਾਹਮਣੇ ਖੜਾ ਹੋਵੇ ਤੇ ਵਰਤ ਖੋਲਣਾ ਹੋਵੇ।
ਇਹ ਤਾਂ ਕਹਿੰਦੇ ਰਿਵਾਜ ਆਈ ਹੈ, ਕਹਿੰਦੇ ਦੇਖ ਕੇ ਦੇਖ ਕੇ ਫੇਰ ਹੀ ਵਰਤ ਖੋਲਦਾ ਹੁੰਦਾ।
ਇਹ ਤਾਂ ਕਹਿਣ ਦੀਆਂ ਗੱਲਾਂ ਨੇ ਵੀਰੇ, ਮੈਂ ਤਾਂ ਇਹੀ ਵਰਤ ਖੋਲ ਲੂੰਗੀ ਬਸ।
ਹੈਂ, ਅੱਛਾ ਠੀਕ ਹੈ, ਮੈਂ ਤਾਂ ਨਵਾਂ ਰਿਵਾਜ ਦੇਖਿਆ ਵੀ ਤੂੰ ਕੁਆਰੀ ਹੁੰਦੀ ਨਹੀਂ ਵਰਤ ਰੱਖ ਲਿਆ ਹੈ।
ਹਾਂ। ਲੈ ਵੀਰੇ, ਹੁਣ ਮੈਂ ਕੁਵਾਰੀ ਥੋੜੀ ਆ, ਪਹਿਲਾਂ ਵੀ ਵਿਆਹੀ ਹੋਈ ਸੀ, ਪਹਿਲਾਂ ਵੀ ਵਰਤ ਰੱਖਦੀ ਸੀਗੀ।
ਹਾਂ,
ਚੱਲ ਹੁਣ ਜਦੋਂ ਰਿਸ਼ਤਾ ਹੀ ਹੋਣਾ, ਭਾਬੀ ਕਹਿੰਦੀ ਤੂੰ ਵਰਤ ਰੱਖ ਹੀ ਲੈ।
ਚੱਲ ਇਹ ਤਾਂ ਵਧੀਆ, ਮੈਂ ਤਾਂ ਮਜ਼ਾਕ ਕਰਦਾ।
ਹੂੰ।
ਨਾਲੇ ਮੈਂ ਤੈਨੂੰ ਐਂ ਕਹਿੰਦਾ ਸੀਗਾ, ਠੀਕ ਹੈ, ਧਿਆਨ ਰੱਖੀ, ਕੁਛ ਖਾਈ ਨਾ।
ਹਾਂ ਵੀਰੇ।
ਪਤਾ ਕਿਉਂ? ਤੂੰ ਐਂ ਦੇਖਦਾ ਹੁਣ ਉਹਦੀ ਲੰਮੀ ਉਮਰ ਵਾਸਤੇ ਵਰਤ ਰੱਖਿਆ, ਕਿਤੇ ਖਾ ਕੇ ਉਹਦੀ ਉਮਰ ਘਟਾ ਦੇ ਹੈ।
ਨਹੀਂ ਵੀਰੇ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਬਸ ਮੈਨੂੰ ਇੰਨੀ ਖੁਸ਼ੀ ਆ ਵੀ ਸਾਰਾ ਟੱਬਰ ਮੇਰੇ ਨਾਲ ਆ। ਸਗੋਂ ਆਪਣੇ ਕੋਲੇ ਹਰਪ੍ਰੀਤ ਭਾਬੀ ਆ ਗਈ, ਉਹਦੇ ਨਾਲ ਵੀ ਜੀ ਲੱਗਿਆ ਰਹਿੰਦਾ, ਪਰ ਕਦੇ ਕਦੇ ਨਾ ਉਹ ਮਨ ਡੋਲ ਜਾਂਦੀ ਆ ਆਪਦਾ।
ਹੂੰ ਚੱਲ ਕੋਈ ਨਹੀਂ, ਉਹਦਾ ਨਾ ਸੁਭਾਅ ਹੀ ਇਹੋ ਜਿਹਾ। ਇੱਕ ਆਇਆ ਨਾ ਉਹ ਮੋੜ ਮੋੜ ਤੇ ਟੁੱਟੀ ਹੈ, ਜੇ ਕਿਤੇ ਨਾ ਟੁੱਟੀ ਹੁੰਦੀ ਫੇਰ ਤਾਂ ਉਹ ਵੀ ਅੱਜ ਆਪ- ਆਪਣੇ ਆਪ ਦੇ ਘਰੇ ਹੁੰਦੀ, ਹੱਸਦੀ ਖੇਡਦੀ, ਆਪਦੇ ਘਰ ਵਾਲੇ ਵਾਸਤੇ ਵਰਤ ਰੱਖਦੀ।
ਹਾਂ,
ਇੱਕ ਰੱਬ ਨੇ ਉਹਦੇ ਨਾਲ ਦੇਖ ਲੈ ਕਿੰਨੀ ਮਾੜੀ ਕਰਤੀ।
ਉਹੀ ਤਾਂ ਗੱਲ ਹੈ ਵੀਰੇ, ਮੈਂ ਤੇ ਭਾਬੀ ਬਾਹਰ ਖੜੀਆਂ ਸੀ, ਵਿਚਾਰੀ ਦਾ ਨਾ ਮੂੰਹ ਹੀ ਹੋਰ ਹੋ ਗਿਆ ਸਾਡੀਆਂ ਗੱਲਾਂ ਸੁਣ ਕੇ ਵੀ ਇਹ ਤਾਂ ਵਰਤ ਰੱਖ ਰਹੀਆਂ ਨੇ, ਮੈਂ ਕਿਹਦੇ ਵਾਸਤੇ ਵਰਤ ਰੱਖਾਂ। ਪਰ ਅਸੀਂ ਉਹਨੂੰ ਸਮਝਾਇਆ ਪੂਰਾ ਵੀ ਐ ਨਹੀਂ ਕਰਨਾ ਚਾਹੀਦਾ, ਸਗੋਂ ਆਪਦੇ ਲਈ ਤਾਂ ਜੀਣਾ ਚਾਹੀਦਾ ਨਾ।
ਹੋ ਹੀ ਜਾਂਦਾ। ਹਾਂ, ਜੀਣਾ ਤਾਂ ਚਾਹੀਦਾ, ਪਰ ਹੋ ਜਾਂਦਾ ਹੈ। ਜਦੋਂ ਕਿਤੇ ਆਹ ਦਿਨ ਜੇ ਵਾਪਸ ਆਉਂਦੇ ਆ ਨਾ, ਠੀਕ ਹੈ, ਜੇ ਕੋਈ ਬੰਦਾ ਜਿਹੜਾ ਆਪਣੇ ਨਾਲ ਆ ਦਿਨਾਂ ਦੇ ਵਿੱਚ ਖੜਾ ਹੋਵੇ ਤੇ ਅੱਜ ਉਹ ਆਪਣੇ ਨਾਲ ਨਾ ਹੋਵੇ ਤਾਂ ਉਦੋਂ ਮਨ ਉਦਾਸ ਹੋ ਹੀ ਜਾਂਦਾ।
ਹੂੰ। ਹੁੰਦਾ ਵੀਰੇ।
ਤੁਸੀਂ ਉਹਨੂੰ ਹੌਸਲਾ ਦਿਓ, ਠੀਕ ਹੈ। ਤੇ ਨਾਲੇ ਤੈਨੂੰ ਮੈਂ ਗੱਲ ਦੱਸਦਾ, ਮੇਰੀ ਮਾਸੜ ਜੀ ਨਾਲ ਗੱਲ ਹੋਈ ਸੀ ਅੱਜ, ਫੋਨ ਆਇਆ ਸੀਗਾ, ਠੀਕ ਹੈ, ਤੇ ਉਹ ਕਹਿੰਦੇ ਸੀਗੇ ਵੀ ਤੁਸੀਂ ਤਿਆਰੀਆਂ ਕਰ ਲਿਓ, ਠੀਕ ਹੈ, ਤਾਂ ਕਰਕੇ ਵੀ ਹੁਣ ਤੁਸੀਂ ਆਪ ਦਾ ਧਿਆਨ ਰੱਖੋ, ਆਪਾਂ ਤਿਆਰੀਆਂ ਕਰਦੇ ਆਂ, ਆਹ ਅਗਲੇ ਮਹੀਨੇ ਆਪਾਂ ਤੇਰਾ ਵਿਆਹ ਕਰ ਦਾਂਗੇ, ਠੀਕ ਹੈ।
ਅੱਛਾ। ਹੂੰ।
ਹਾਂ, ਜਿਹਦੇ ਵਾਸਤੇ ਹੁਣ ਤੂੰ ਵਰਤ ਰੱਖਦੀ ਹੈ ਨਾ, ਉਹਦੇ ਵਾਸਤੇ ਰੱਖਿਆ ਕਰੀ, ਉਦੋਂ ਬਾਅਦ ਘਰੇ ਜਾ ਕੇ ਵਰਤ ਉਹਦੇ ਤੋਂ, ਠੀਕ ਹੈ?
ਠੀਕ ਹੈ ਵੀਰੇ। ਤੇ ਕੀ ਚਾਹੀਦਾ ਸੀ? ਬੋਲ ਮਾਰ ਰਹੇ ਸੀ ਤੁਸੀਂ?
ਮੈਂ ਬੋਲ ਤੈਨੂੰ ਐ ਮਾਰਿਆ ਸੀ ਵੀ ਵਰਤ ਤੁਸੀਂ ਤਾਂ ਰੱਖ ਲਿਆ, ਤੁਸੀਂ ਤਾਂ ਭੁੱਖੀਆਂ ਰਹਿ ਗਈਆਂ, ਆਪਦੀ ਭਾਬੀ ਨੂੰ ਸੱਦ, ਉਹਨੂੰ ਕਹ ਵੀ ਤੂੰ ਤਾਂ ਭੁੱਖੀ ਰਹਿ ਲੇਂਗੀ, ਠੀਕ ਹੈ, ਤੇ ਮੈਂ ਮੇਰਾ ਉਹੀ ਵਰਤ ਰਖਾ ਰੱਖਿਆ ਨਾਲ,
ਹੂੰ ਲੈ ਭਾਬੀ ਨੇ ਤੇਰੇ ਵਾਸਤੇ ਵਰਤ ਰੱਖਿਆ, ਤੂੰ ਵੀ ਉਹਦੇ ਵਾਸਤੇ ਵਰਤ ਰੱਖ ਅੱਜ। ਹਾਂ ਚੱਲ ਠੀਕ ਹੈ, ਮੈਂ ਜਾ ਕੇ ਕਹਿਣੀ ਆ ਵੀ ਭਾਬੀ ਉਹ ਤਾਂ ਖਾਣ ਨੂੰ ਕੁਛ ਮੰਗਦਾ, ਉਹਨੇ ਤੇਰੇ ਵਾਸਤੇ ਵਰਤ ਨਹੀਂ ਰੱਖਿਆ।
ਮੈਥੋਂ ਨਹੀਂ ਰਹਿ ਜਾਂਦਾ ਭੁੱਖਾ, ਮੈਂ ਤੈਨੂੰ ਦੱਸੀ ਜਾਂਦਾ। ਜਾਂ ਮੇਰੇ ਵਾਸਤੇ ਦੋ, ਉਹਨੂੰ ਕਹ ਦੋ ਪਰੌਂਠੇ ਲਿਆ ਲਾ ਕੇ, ਇਹ ਰੱਖਿਆ ਹੀ ਪਿਆ ਮੇਰਾ ਵਰਤ।
ਠੀਕ ਹੈ, ਕਹਿਣੀ ਆ ਮੈਂ।
ਕਮਾਲ ਹੋ ਗਈ ਅੱਜ ਤਾਂ ਆਪਣੇ ਘਰ ਨੂੰ, ਕਿੱਧਰਲੇ ਪਾਸੋਂ ਸੂਰਜ ਚੜ ਗਿਆ, ਸਾਰੀਆਂ ਹੀ ਭੁੱਖੀਆਂ ਤੁਰੀਆਂ ਫਿਰਦੀਆਂ।
ਕਿਵੇਂ ਹਰਪ੍ਰੀਤ?
ਵਧੀਆ ਬਈ, ਤੂੰ ਦੱਸ ਕਿਵੇਂ ਆ?
ਵਧੀਆ। ਉਹ ਮੈਂ ਭੂਆ ਕੋਲ ਗਿਆ ਸੀ, ਕਿੱਥੇ ਆਂ ਤੂੰ?
ਅੱਛਾ ਬਈ, ਮੈਂ ਨਾ ਕੋਈ ਕੰਮ ਗਈ ਹੋਈ ਆ।
ਅੱਗੇ ਤਾਂ ਤੂੰ ਕਦੇ ਗਈ ਨਹੀਂ ਬਾਹਰ, ਅੱਜ ਕਿਵੇਂ ਇਕੱਲੀ?
ਉਹ ਬਸ ਬਈ ਕੋਈ ਜ਼ਰੂਰੀ ਕੰਮ ਸੀਗਾ ਤਾਂ ਕਰਕੇ ਗਈ ਸੀ।
ਦੱਸ ਦੇ ਤੂੰ ਮੈਨੂੰ ਜੇ ਕੋਈ ਗੱਲ ਹੈ ਤਾਂ, ਐਵੇਂ ਲੁਕੋਈ ਨਾ।
ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ ਹੈਗੀ ਇਹੋ ਜਿਹੀ। ਜੇ ਕੋਈ ਗੱਲ ਹੁੰਦੀ ਤੇਰੀ ਭੂਆ ਨੂੰ ਦੱਸਣਾ ਹੀ ਸੀਗਾ ਤੈਨੂੰ।
ਹਾਂ।
ਅੱਗੇ ਤੇਰੇ ਤੋਂ ਕੋਈ ਗੱਲ ਲੁਕੋਈ ਆ?
ਨਾ ਨਾ, ਉਹ ਤਾਂ ਠੀਕ ਹੈ, ਭੂਆ ਤਾਂ ਆਪ ਭੂਆ ਨੇ ਵੀ ਐਂ ਕਹਿਤਾ, ਕਹਿੰਦੇ ਵੀ ਉਹ ਤਾਂ ਬਾਹਰ ਗਈ ਹੈ। ਮੈਂ ਕਿਹਾ ਵੀ ਮੈਂ ਪੁੱਛਿਆ ਤਾਂ ਸਹੀ ਹਰਪ੍ਰੀਤ ਤੋਂ, ਤੇ ਨਾਲੇ ਮੈਨੂੰ ਕੰਮ ਸੀਗਾ ਤੇਰੇ ਤੱਕ।
ਹਾਂ, ਬਸ ਕੋਈ ਜ਼ਰੂਰੀ ਕੰਮ ਸੀਗਾ ਤਾਂ ਮੈਨੂੰ ਜਲਦੀ ਜਲਦੀ ਜਾਣਾ ਪਿਆ।
ਠੀਕ ਹੈ, ਇੱਕ ਉਹ ਨਾ ਕੰਮ ਸੀ, ਥਾਣੇ ਵਾਲਿਆਂ ਨੇ ਸੱਦਿਆ ਸੀਗਾ।
ਅੱਛਾ, ਮੈਨੂੰ ਆਉਣਾ ਪਊਗਾ?
ਹੂੰ। ਹਾਂ, ਤੈਨੂੰ ਆਉਣਾ ਪਊਗਾ। ਉਹ ਕਹਿੰਦੇ ਸੀ ਵੀ ਕਾਲੇ ਦੀ ਘਰ ਵਾਲੀ ਨੂੰ ਨਾਲ ਲੈ ਕੇ ਆਇਓ।
ਮੈਂ ਤਾਂ ਆ ਹੀ ਨਹੀਂ ਸਕਦੀ, ਮੈਂ ਤਾਂ ਸੱਚੀ ਬਾਹਲਾ ਉਲਝੀ ਪਈ ਆ।
ਕਿੱਥੇ ਆਏ ਹੋ ਹੁਣ?
ਅਹ, ਮੈਂ ਕੋਈ ਕੰਮ 'ਚ ਹੀ ਸੀਗੀ।
ਆ ਠੀਕ ਹੈ, ਹੁਣ ਤੈਨੂੰ ਆਉਣਾ ਤਾਂ ਪਊਗਾ ਹਰਪ੍ਰੀਤ, ਅੱਗੇ ਜਦੋਂ ਦੇਖ ਲਾ, ਅੱਗੇ ਤਾਂ ਜਦੋਂ ਮੈਂ ਤੈਨੂੰ ਕਹਿੰਦਾ ਸੀਗਾ ਵੀ ਆਇਆ ਚੱਲੀਏ।
ਅਹ, ਉਹ ਤਾਂ ਮੈਂ ਗੱਲ ਸਮਝਦੀ ਹਾਂ ਵੀ ਹੁਣ ਤੂੰ ਆਪ ਤਾਂ ਮੈਨੂੰ ਕਹੀ ਨਾ ਵੀ ਉਹਨਾਂ ਨੇ ਬੁਲਾਇਆ ਤਾਂ ਮੈਂ ਆਪ ਨਹੀਂ ਆ ਸਕਦੀ। ਬਸ ਸੱਚੀ ਮੈਂ ਉਲਝੀ ਵਾਲਾ ਪਈ, ਤੂੰ ਉਹਨਾਂ ਨਾਲ ਗੱਲਬਾਤ ਕਰ ਲੈ, ਭੂਆ ਨੂੰ ਲੈ ਜਾ ਨਾਲ ਥਾਣੇ, ਭੂਆ ਗੱਲ ਕਰ ਲੂਗੀ।
ਉਹ ਭੂਆ ਨੂੰ ਨਹੀਂ ਨਾ, ਉਹਨਾਂ ਨੇ ਕਿਹਾ ਹੀ ਤੈਨੂੰ ਹੈ।
ਅੱਛਾ, ਕੁਛ ਪੁੱਛਣਾ ਹੋਣਾ ਮੇਰੇ ਤੋਂ।
ਹੂੰ। ਹਾਂ, ਅੱਗੇ ਤਾਂ ਤੂੰ ਜਾਂਦੀ ਜਾਂਦੀ ਹੁੰਦੀ ਸੀ, ਹੁਣ ਤੂੰ ਆਪ ਹੀ ਜਵਾਬ ਦੇਈ ਜਾਂਦੀ ਹੈ।
ਅ, ਜਵਾਬ ਨਹੀਂ, ਬਸ ਮੈਂ ਬੈਠੀ ਕਿਸੇ ਇਹੋ ਜਿਹੀ ਜਗ੍ਹਾ ਜਿੱਥੋਂ ਮੈਂ ਆ ਨਹੀਂ ਸਕਦੀ।
ਚੱਲ ਤੂੰ ਕੋਸ਼ਿਸ਼ ਕਰ, ਠੀਕ ਹੈ, ਜਿਵੇਂ ਵੀ ਕਰਕੇ ਤੇ ਆ, ਜਾਣਾ ਜ਼ਰੂਰੀ ਹੈਗਾ।
ਹਾਂ ਚੱਲ ਠੀਕ ਹੈ, ਮੈਂ ਵੇਖਦੀ ਹਾਂ, ਫਿਰ ਮੈਂ ਫੋਨ ਕਰੂੰਗੀ ਤੈਨੂੰ।
ਠੀਕ ਹੈ।
ਚੰਗਾ।
ਚੱਲ। ਲੈ ਹੁਣ ਇਹ ਕਿੱਥੇ ਹੋ ਰਹੀ ਹੈ ਬਿਜੀ? ਚੱਲ ਦੇਖਦੇ ਹਾਂ, ਆਉਣਾ ਤਾਂ ਪਊਗਾ ਹੀ, ਦੇਖਦੇ ਹਾਂ।
ਮਨਿੰਦਰ, ਮੈਂ ਨਾ ਤੈਨੂੰ ਐਂ ਕਹਿੰਦੀ ਸੀ, ਮੇਰਾ ਨਾ ਮਨ ਪਤਾ ਨਹੀਂ ਕੀ ਹੋਰ ਉਂਝ ਹੋਇਆ ਪਿਆ।
ਹਾਂ ਹਰਪ੍ਰੀਤ। ਠੀਕ ਤਾਂ ਹੈਗੀ ਆ? ਲਾਡੀ ਨੂੰ ਫੋਨ ਕਰਾਂ, ਹਸਪੀਟਲ ਚੱਲ ਵੜਦੇ ਆ।
ਨਹੀਂ ਨਹੀਂ, ਹਸਪੀਟਲ ਦੀ ਲੋੜ ਨਹੀਂ, ਮੈਂ ਜਮਾਂ ਠੀਕ ਐ।
ਹਮ।
ਮੈਂ ਇਹ ਕਹਿੰਦੀ ਸੀ ਮੈਂ ਨਾ ਗੁਰੂ ਘਰ ਜਾ ਕੇ ਆਵਾਂ ਤੇ ਉੱਥੇ ਦਸ ਪੰਦਰਾਂ ਮਿੰਟ 'ਚ ਬੈਠ ਆਉਂਗੀ, ਪਾਠ ਕਰ ਆਉਂਗੀ, ਮ- ਮਨ ਠੀਕ ਹੋ ਜਾਊਗਾ।
ਪਹਿਲਾਂ ਦੱਸ ਮਨ ਨੂੰ ਹੋਇਆ ਕੀ ਆ, ਕਿਸ ਗੱਲ ਦੀ ਟੈਨਸ਼ਨ ਆ?
ਟੈਨਸ਼ਨ ਤਾਂ ਤੈਨੂੰ ਪਤਾ ਹੀ ਹੈ ਮਨਿੰਦਰ, ਬਸ ਉਹ ਜੀ ਜਿਹਾ ਨਹੀਂ ਲੱਗੀ ਜਾਂਦਾ, ਐਂ ਜਿਹਾ ਹੋਇਆ ਪਿਆ ਵੀ ਕਿਤੇ ਵਗ ਜਾ।
ਚੱਲ ਫਿਰ ਐਂ ਕਰ, ਅੱਜ ਆਪਾਂ ਚੱਲਦੇ ਆ।
ਲੈ ਮਨਿੰਦਰ, ਤੂੰ ਕਿੱਥੇ ਮੇਰੇ ਨਾਲ ਜਾਏਂਗੀ? ਸਾਰਾ ਤੇਰਾ ਕੰਮ ਕਾਰ ਪਿਆ ਹਜੇ ਹੈ, ਕੱਪੜੇ ਵਗੈਰਾ ਧੋਣੇ ਆ, ਨਾਲੇ ਜਵਾਕ ਇਕੱਲੇ ਆ, ਉਹਨਾਂ ਨੂੰ ਕਿੱਥੇ ਛੱਡ ਕੇ ਜਾਏਂਗੀ ਇਕੱਲਿਆਂ ਨੂੰ?
ਜਵਾਕ ਕਿਹੜੀਆਂ ਜਵਾਕ, ਹੁਣ ਤਾਂ ਸਿਆਣੇ ਹੋ ਗਏ ਆ, ਹੁਣ ਇੰਨਾ ਖਿਆਲ ਤਾਂ ਆਪਦਾ ਰੱਖ ਹੀ ਸਕਦੇ ਆ, ਨਾਲ ਜੀਤੀ ਹੈਗੀ ਘਰੇ, ਕੋਈ ਗੱਲ ਨਹੀਂ, ਆਪਾਂ ਚੱਲਦੇ ਆ।
ਜੀਤੀ ਤਾਂ ਪੜ੍ਹੀ ਜਾਂਦੀ ਐ, ਐਵੇਂ ਜਵਾਕ ਉਹਨੂੰ ਤੰਗ ਕਰਨਗੇ, ਉਹਨੂੰ ਪੜ੍ਹਨ ਨਹੀਂ ਦੇਣਾ ਮੁੜ ਕੇ।
ਫਿਰ ਕੀ ਹੋ ਗਿਆ, ਤੂੰ ਗੁਰਦੁਆਰੇ ਜਾਣਾ, ਤੇਰਾ ਮਨ ਨਹੀਂ ਲੱਗਦਾ ਨਾ, ਮੈਂ ਤੇਰੇ ਨਾਲ ਵਗ ਚੱਲਦੀ ਆ। ਐਡੇ ਵੱਡੇ ਘਰ 'ਚ ਕੀ ਹੁੰਦਾ, ਨਾਲੇ ਵੱਧ ਤੋਂ ਅੱਧਾ ਘੰਟਾ ਲੱਗ ਜੂਗਾ, ਕੋਈ ਗੱਲ ਨਹੀਂ। ਨਾਲੇ ਮੈਂ ਵੀ ਤੇਰੇ ਨਾਲ ਜਾਇਆ ਗੁਰੂ ਘਰ, ਨਾਲੇ ਮੈਂ ਵੀ ਬੈਠੇ ਆਉਂਗੀ ਉੱਥੇ।
ਕੋਈ ਨਾ, ਆਪਾਂ ਫੇਰ ਜਾ ਆਵਾਂਗੇ, ਕੇਰਾ ਮੈਨੂੰ ਕੱਲੀ ਨੂੰ ਵਗ ਜਾਂਦੇ।
ਇੰਨੀ ਜਿੱਦ ਕਿਉਂ ਕਰੀ ਜਾਂਦੀ ਆ?
ਅਹ ਮਨਿੰਦਰ, ਜਿੱਦ ਨਹੀਂ, ਮੈਂ ਤਾਂ ਤੇਰੇ ਕਰਕੇ ਕਹਿੰਦੀ ਆ, ਐਵੇਂ ਤੂੰ ਮੇਰੇ ਨਾਲ ਜਾਏਂਗੀ, ਸਾਰੇ ਕੰਮ ਕਾਰ ਰਹਿ ਜਾਣਗੇ, ਮੁੜ ਕੇ ਜਵਾਕ ਘਰੇ ਉਹਨੂੰ ਤੰਗ ਕਰੀ ਜਾਣਗੇ ਜੀਤੀ ਨੂੰ।
ਹਰਪ੍ਰੀਤ, ਪਤਾ ਕੀ ਗੱਲ ਆ, ਮੈਨੂੰ ਨਾ ਟੈਨਸ਼ਨ ਜੀ ਹੁੰਦੀ ਆ, ਮੇਰਾ ਜੀ ਨਹੀਂ ਕਰਦਾ ਤੈਨੂੰ ਇਕੱਲੀ ਨੂੰ ਕਿਤੇ ਭੇਜਣ ਨੂੰ, ਪਤਾ ਨਹੀਂ ਕਿਉਂ। ਮੈਨੂੰ ਹੁਣ ਐਂ ਲੱਗਦਾ ਕਿ ਕਾਲੇ ਬਾਈ ਤੋਂ ਬਾਅਦ ਨਾ ਤੇਰੀ ਜ਼ਿੰਮੇਵਾਰੀ ਹੁਣ ਮੈਂ ਹੀ ਦੇਖਣੀ, ਜਦੋਂ ਉਹ ਮੇਰੇ ਨਾਲ ਇੱਕ ਥਾਂ ਤੇ ਖੜਾ ਤੇ ਅੱਜ ਮੇਰਾ ਵੀ ਫਰਜ਼ ਬਣਦਾ ਕਿ ਉਹਦੇ ਜਵਾਕ ਦਾ ਤੇ ਉਹਦੀ ਘਰ ਵਾਲੇ ਦਾ ਮੈਂ ਖਿਆਲ ਰੱਖਾਂ।
ਤੂੰ ਨਾ ਐਵੇਂ ਟੈਨਸ਼ਨ ਨਾ ਲਿਆ ਕਰ, ਮੈਂ ਜਮਾਂ ਠੀਕ ਹੈ। ਜੇ ਹਾਂ ਕੱਲ ਕਲੋ ਨੂੰ ਮੈਨੂੰ ਕੁਛ ਹੁੰਦਾ, ਤੈਨੂੰ ਪਤਾ ਹੈ ਨਾ, ਮੈਂ ਸਭ ਤੋਂ ਪਹਿਲਾਂ ਆ ਕੇ ਤੈਨੂੰ ਦੱਸ ਦੇ ਕੋਈ ਵੀ ਗੱਲਬਾਤ ਹੁੰਦੀ ਹੈ। ਤੇਰੇ ਤੋਂ ਕੁਛ ਲੁਕੋਇਆ ਮੈਂ?
ਪਰ ਮੈਨੂੰ ਹੁਣ ਐਂ ਜਿਹਾ ਲੱਗਦਾ ਜਿਵੇਂ ਤੂੰ ਕੁਛ ਮੇਰੇ ਤੋਂ ਲੁਕਾਉਣੀ ਆ, ਮੈਨੂੰ ਕੁਛ ਦੱਸਦੀ ਨਹੀਂ।
ਅ, ਅ,
ਪਤਾ ਨਹੀਂ ਮੇਰਾ ਮਨ ਕਹਿੰਦਾ ਵੀ ਕੁਛ ਨਾ ਕੁਛ ਤੂੰ ਮੇਰੇ ਤੋਂ ਲੁਕਾਉਣੀ ਆ।
ਨਹੀਂ ਨਹੀਂ ਮਨਿੰਦਰ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਮੈਂ ਕਿਉਂ ਕੁਛ ਲੁਕਾਉਣਾ ਤੇਰੇ ਤੋਂ?
ਫਿਰ ਅੱਜ ਮੈਨੂੰ ਜਾਣ ਤੋਂ ਕਿਉਂ ਰੋਕੀ ਜਾਂਦੀ ਆ ਆਪਦੇ ਨਾਲ?
ਮੈਂ ਤਾਂ ਤਾਂ ਹੀ ਰੋਕੀ ਨੀ, ਦੱਸਿਆ ਤਾਂ ਹੈਗਾ ਵੀ ਐਵੇਂ ਮੈਨੂੰ ਉੱਥੇ ਟਾਈਮ ਵੀ ਲੱਗ ਸਕਦਾ, ਕੀ ਪਤਾ ਘੰਟਾ ਵੀ ਲੱਗ ਜੇ, ਅੱਧਾ ਘੰਟਾ ਨਾ ਲੱਗੇ ਫਿਰ।
ਮੈਨੂੰ ਘਰੋਂ ਵੀ ਗਾਲਾਂ ਪੈਣਗੀਆਂ ਨਾ।
ਹਾਂ, ਫਿਰ ਉਹੀ ਤਾਂ ਗੱਲ ਹੈ।
ਤਾਂ ਪੈਣਗੀਆਂ ਵੀ ਤੈਨੂੰ ਕੱਲੀ ਨੂੰ ਤੋਰਤਾ।
ਅੱਛਾ, ਮੈਨੂੰ ਲੱਗਿਆ ਤਾਂ ਕਹਿੰਨੀ ਆ ਵੀ ਮੇਰੇ ਨਾਲ ਜਾਏਂਗੀ, ਕੰਮ ਕਰ ਰਹਿ ਜਾਣਗੇ ਪਿੱਛੇ।
ਨਹੀਂ ਨਹੀਂ।
ਗੱਲ ਸੁਣ ਮੇਰੀ, ਕੋਈ ਗੱਲ ਨਹੀਂ, ਨਹੀਂ ਗਾਲਾਂ ਪੈਂਦੀਆਂ, ਤੂੰ ਗੱਲ ਕਰ ਲਈ ਵੀ ਗੁਰੂ ਘਰ ਜਿਹਨਾਂ ਨਾਲ ਨੇੜੇ ਤਾਂ ਗੁਰੂ ਘਰ ਹੈਗਾ, ਉਹ ਕਿਹੜਾ ਦੂਰ ਆ।
ਅੱਛਾ, ਇੱਥੇ ਜਾਨੀ ਆ?
ਹਾਂ।
ਕਿੰਨਾ ਕੁ ਟਾਈਮ ਲਾ ਕੇ ਆਏਂਗੀ ਫਿਰ?
ਹੁਣ ਮਨਿੰਦਰ, ਮੈਂ ਤੈਨੂੰ ਟਾਈਮ ਦੱਸ ਜਾ, ਮੁੜ ਕੇ ਮੈਂ ਲੇਟ ਹੋ ਜਾ, ਤੂੰ ਐਵੇਂ ਫਿਕਰ ਕਰੀ ਜਾਏਂਗੀ।
ਚੱਲ ਦੇਖ ਲੈ, ਪਰ ਧਿਆਨ ਨਾਲ ਜਾਈਂ, ਠੀਕ ਹੈ ਨਾ? ਇੱਕ ਤਾਂ ਤੂੰ ਤੁਰਨ ਲੱਗੀ ਤੇਰੀ ਸੁਰਤ ਕਿਤੇ ਹੋਰ ਪਾਸੇ ਲੱਗ ਜਾਂਦੀ ਆ, ਐਵੇਂ ਕੁਛ ਵਿੱਚ ਉੱਚ ਨਾ ਵੱਜੇ ਤੇਰੇ ਨਾਲ, ਧਿਆਨ ਨਾਲ ਤੁਰੀ।
ਕੋਈ ਨਾ, ਪੂਰੇ ਮੈਂ ਧਿਆਨ ਨਾਲ ਜਾਊਂਗੀ, ਧਿਆਨ ਨਾਲ ਤੁਰੂੰਗੀ। ਹੁਣ ਪਤਾ ਤੈਨੂੰ ਕਿਉਂ ਹੋਇਆ ਪਿਆ? ਪਹਿਲਾਂ ਤਾਂ ਮੈਂ ਭੂਆ ਕੋਲ ਸੀ, ਤੈਨੂੰ ਜ਼ਿਆਦਾ ਫਿਕਰ ਨਹੀਂ ਸੀਗੀ ਮੇਰੇ। ਹੁਣ ਮੈਂ ਤੇਰੇ ਕੋਲ ਆ ਗਈ ਨਾ, ਤੈਨੂੰ ਐਂ ਆ ਵੀ ਮੈਨੂੰ ਕੁਝ ਹੋ ਨਾ ਜਾਵੇ, ਮੇਰਾ ਧਿਆਨ ਕਿਤੇ ਹੋਰ ਨਾ ਹੋ ਜੇ, ਮੈਨੂੰ ਚੱਕਰ ਨਾ ਆ ਜਾਏ। ਮੈਨੂੰ ਕੁਝ ਨਹੀਂ ਹੁੰਦਾ, ਮੈਂ ਜਮਾਂ ਠੀਕ ਐ।
ਚੱਲ ਠੀਕ ਹੈ, ਜੇ ਤੂੰ ਇੰਨਾ ਕਹੀ ਜਾਨੀ ਹੈ, ਤੇਰਾ ਮਨ ਕੱਲੀ ਜਾਣ ਦਾ ਵੀ ਤੂੰ ਕੱਲੀ ਜਾਵੇਂ ਉੱਥੇ, ਤਾਂ ਗੁਰੂ ਘਰ ਤਾਂ ਤੂੰ ਵਗ ਜਾ ਹੈਂ।
ਹਮ,
ਸਗੋਂ ਜੇ ਗੁਰੂ ਘਰ ਜਾਨੀ ਆ ਤਾਂ ਵਾਹਿਗੁਰੂ ਆਪੇ ਤੇਰੇ ਸਿਰ ਤੇ ਹੱਥ ਧਰੂਗਾ ਹੈਂ, ਤੈਨੂੰ ਕੀ ਹੋ ਜਾਊਗਾ?
ਹਮ,
ਕੁਛ ਨਹੀਂ ਹੁੰਦਾ।
ਹਾਂ, ਕੱਲੀ ਜਾਣ ਦਾ ਮਾਨ ਨਹੀਂ ਹੈਗਾ ਪਾਗਲੇ, ਬਸ ਮੈਨੂੰ ਐਂ ਆ ਵੀ ਮੇਰੇ ਕਰਕੇ ਗਾਲਾਂ ਨਾ ਪੈਣ ਤੈਨੂੰ।
ਚੱਲ ਜੇ ਤੂੰ ਜਾਣਾ ਤੂੰ ਜਾ ਵੜ।
ਤਾਂ ਤੂੰ ਕੰਮ ਕਾਰ ਕਰ ਲੈ, ਠੀਕ ਹੈ?
ਨਹੀਂ, ਕੋਈ ਗੱਲ ਨਹੀਂ। ਠੀਕ ਹੈ, ਚੱਲ ਟਾਈਮ ਨਾਲ ਆ ਜੀ।
ਚੱਲ ਹਾਂ, ਮੈਂ ਆ ਜਾਊਂਗੀ।
ਠੀਕ ਹੈ, ਠੀਕ ਹੈ।
ਚੰਗਾ, ਮੈਂ ਜਾਂਦੀ
ਨਹੀਂ, ਮੈਂ ਐਂ ਕਹਿੰਦੀ ਸੀਗੀ ਵੀ ਮੈਂ ਮੰਮੀ ਨੂੰ ਬੁਲਾ ਲੈਣੀ ਆ, ਮੰਮੀ ਵਗ ਜਾਂਦੇ, ਚੱਲ ਮੈਂ ਤਾਂ ਕੰਮ ਕਰ ਲੂੰਗੀ ਘਰੇ।
ਹਾਂ। ਨਹੀਂ ਨਹੀਂ, ਅਮ, ਕੋਈ ਗੱਲ ਨਹੀਂ, ਉਹ ਵੀ ਗਏ ਹੋਏ ਨੇ ਹਨਾ ਇੱਧਰ।
ਉਹ ਨਾਲ ਹੀ ਗਈ ਹੋਣੀ, ਮੈਂ ਬੁਲਾ ਲੈਣੀ ਆਵਾਜ਼ ਮਾਰ ਕੇ।
ਉਹ ਕੋਈ ਕੰਮ ਹੁੰਦਾ ਕਈ ਵਾਰ ਹਨਾ, ਕੋਈ ਗੱਲਬਾਤ ਸੌ ਕਰਨੀ ਹੁੰਦੀ ਆ, ਐਵੇਂ ਤੁਸੀਂ ਬੁਲਾ ਲਓਗੇ ਤੇ ਮੁੜ ਕੇ ਕੋਈ ਗੱਲਬਾਤ ਰਹਿ ਜਾਂਦੀ ਹੈ, ਕੋਈ ਜ਼ਰੂਰੀ ਕੰਮ ਹੁੰਦਾ ਨਾ ਤਾਂ ਹੀ ਗਏ ਆ, ਨਹੀਂ ਅੱਗੇ ਕਿਦੋਂ ਜਾਂਦੇ ਆ।
ਚੱਲ ਠੀਕ ਹੈ, ਚੱਲ ਵਗ ਜਾ।
ਚੰਗਾ।
ਹਾਂ।
ਅ, ਕੋਈ ਨਾ, ਤੂੰ ਨਾ ਸੋਚ, ਮੈਂ ਧਿਆਨ ਨਾਲ ਜਾਊਂਗੀ, ਮੈਂ ਜਲਦੀ ਆ ਜਾਊਂ, ਕੋਈ ਨਾ ਬਸ।
ਠੀਕ ਹੈ, ਚੱਲ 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 ਵਗ ਜਾ।
ਠੀਕ ਹੈ, ਮੂੰਹ ਐਂ ਕੀਤਾ।
ਚੱਲ ਠੀਕ ਹੈ, ਕੋਈ ਗੱਲ ਨਹੀਂ, ਵਗ ਜਾ।
ਹਾਂ ਚੰਗਾ, ਠੀਕ ਹੈ।
ਹਾਂ, ਧਿਆਨ ਨਾਲ ਜਾਈਂ, ਚੰਗਾ।
ਪਤਾ ਨਹੀਂ ਇਹਦੇ ਮਨ 'ਚ ਕੀ ਚੱਲਦਾ ਕੀ ਨਹੀਂ, ਪਤਾ ਨਹੀਂ ਕਿੰਨੀ ਕੀ ਦੁਖੀ ਹੈ ਵਿਚਾਰੀ। ਦੁੱਖ ਤਾਂ ਹੋਣਾ ਹੀ ਆ, ਜ਼ਿੰਦਗੀ ਦਾ ਹਮਸਫਰ ਜੋ ਚਲਿਆ ਗਿਆ, ਜਿਹਨੇ ਸਾਰੀ ਜ਼ਿੰਦਗੀ ਕੱਢਣੀ ਸੀ, ਜਦੋਂ ਉਹੀ ਨਹੀਂ ਹੈਗਾ ਤਾਂ ਜ਼ਿੰਦਗੀ ਵੀ ਬੇਰੰਗ ਲੱਗਦੀ ਆ। ਵਾਹਿਗੁਰੂ ਛੇਤੀ ਇਹਦੀ ਜ਼ਿੰਦਗੀ 'ਚ ਰੰਗ ਭਰ, ਬਸ ਇਹ ਖੁਸ਼ ਹੋਵੇ, ਹੋਰ ਮੈਨੂੰ ਕੁਛ ਨਹੀਂ ਚਾਹੀਦਾ।
ਕੀ ਕਰਾਂ ਮਨਿੰਦਰ, ਤੈਨੂੰ ਝੂਠ ਨਹੀਂ ਬੋਲਣਾ ਚਾਹੁੰਦੀ ਮੈਂ, ਪਰ ਤੈਨੂੰ ਸੱਚ ਵੀ ਨਹੀਂ ਦੱਸ ਸਕਦੀ ਵੀ ਮੈਂ ਕਿਉਂ ਆਈ ਹਾਂ ਤੇਰੇ ਕੋਲ ਤੇ ਕੀ ਹੈ ਮੇਰੇ ਮਨ 'ਚ। ਸਾਰਾ ਕੁਝ ਨਹੀਂ ਦੱਸ ਸਕਦੀ, ਕਿਤੇ ਨਾ ਕਿਤੇ ਜੇ ਤੈਨੂੰ ਸੱਚ ਦੱਸੂੰਗੀ ਤੈਨੂੰ ਲੱਗੂਗਾ ਗੁੱਸਾ, ਤੇ ਕੀ ਪਤਾ ਤੂੰ ਸ਼ਿੰਦਰਪਾਲ ਨੂੰ ਦੱਸ ਦੇ। ਵੈਸੇ ਤਾਂ ਮੈਨੂੰ ਪਤਾ ਤੂੰ ਕਾਲੇ ਨੂੰ ਆਪਦੇ ਦਿਲੋਂ ਭਰਾ ਮੰਨਦੀ ਸੀ, ਭਰਾ ਦੇ ਨਾਤੇ ਲਾਡੀ ਕੋਲ ਕੋਈ ਗੱਲ ਕਰਦੇ। ਮੈਂ ਨਹੀਂ ਚਾਹੁੰਦੀ ਤੇਰੇ ਤੇ ਲਾਡੀ ਵਿੱਚ ਕੋਈ ਕਲੇਸ਼ ਹੋਵੇ, ਉਹ ਵੀ ਮੇਰੇ ਕਰਕੇ। ਜਿਹੜਾ ਕੁਝ ਵੀ ਕਰਨਾ ਨਾ ਮੈਂ ਕੱਲੀ ਕਰੂੰਗੀ ਤੇ ਕੱਲੀ ਇਨਸਾਫ ਦਿਵਾਉਂਗੀ। ਕੋਈ ਨਾ ਭੈਣੇ, ਤੈਨੂੰ ਮੈਂ ਦੱਸੂੰਗੀ, ਪਰ ਹਜੇ ਨਹੀਂ। ਜਦੋਂ ਸਾਰਾ ਕੁਝ ਮੇਰੇ ਹੱਥ ਹੋਇਆ ਤੈਨੂੰ ਸਾਰੇ ਪ੍ਰੂਫ ਦਿਖਾ ਕੇ ਫੇਰ ਸਾਰਾ ਕੁਝ ਦੱਸੂੰਗੀ। ਮੈਨੂੰ ਪਤਾ ਹੈ ਜੇ ਮੈਂ ਤੈਨੂੰ ਦੱਸ ਵੀ ਦਿੱਤਾ ਨਾ ਤੂੰ ਮੇਰਾ ਹੀ ਸਾਥ ਦੇਏਂਗੀ, ਪਰ ਕਿਤੇ ਨਾ ਕਿਤੇ ਮੈਨੂੰ ਇਹ ਸਭ ਵੀ ਸੋਚਣਾ ਪਊਗਾ ਕਿ ਮੇਰੇ ਕਰਕੇ ਵੀ ਘਰ 'ਚ ਕਲੇਸ਼ ਜਾਂ ਤੇਰੇ ਤੇ ਲਾਡੀ ਵਿੱਚ ਕੋਈ ਫਰਕ ਨਾ ਪਵੇ। ਤੇਰੀ ਜ਼ਿੰਦਗੀ 'ਚ ਮਸਾਂ ਤਾਂ ਖੁਸ਼ੀਆਂ ਆਈਆਂ ਨੇ, ਮੈਂ ਨਹੀਂ ਚਾਹੁੰਦੀ ਉਹੀ ਕੁਛ ਤੇਰੇ ਨਾਲ ਦੁਬਾਰਾ ਹੋਵੇ ਜਿਹੜਾ ਕੁਛ ਤੇਰੇ ਨਾਲ ਪਹਿਲਾਂ ਹੁੰਦਾ ਸੀਗਾ। ਤੂੰ ਹਮੇਸ਼ਾ ਖੁਸ਼ ਰਹਿ, ਪਰ ਹਾਂ ਜਿਹਨੂੰ ਮੈਂ ਸਜ਼ਾ ਦਿਵਾਉਣੀ ਆ, ਜਿਹਨੇ ਮੇਰੀਆਂ ਖੁਸ਼ੀਆਂ ਖੋਹੀਆਂ ਨਾ, ਉਹਨੂੰ ਤਾਂ ਨਹੀਂ ਮੈਂ ਘਰੇ ਟਿਕ ਕੇ ਬੈਠਣ ਦਿੰਦੀ ਤੇ ਆਪਦੇ ਪਰਿਵਾਰ 'ਚ ਖੁਸ਼ ਰਹਿਣ ਦਿੰਦੀ। ਜਿਹਨੇ ਮੇਰੀਆਂ ਖੁਸ਼ੀਆਂ ਉਜਾੜਤੀਆਂ ਫਿਰ ਉਹ ਮੇਰਾ ਕੀ ਲੱਗਦਾ? ਉਹਨੂੰ ਤਾਂ ਮੈਂ ਸਜ਼ਾ ਜ਼ਰੂਰ ਦਵਾ ਕੇ ਰਹੂੰਗੀ, ਚਾਹੇ ਮੈਨੂੰ ਕੁਛ ਕਰਨਾ ਪੈ ਜੇ।